ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi radio U S A ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ khabar te najar। Khabar te najar ਪ੍ਰੋਗਰਾਮ ਦੇ ਵਿੱਚ ਕਈ ਅਹਿਮ ਤੇ ਕਈ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਪੰਜਾਬ ਤੋਂ ਪੱਤਰਕਾਰ ਦੀਪਕ ਸ਼ਰਮਾ ਚਨਾਰਥਲ ਜੀ। ਸ਼ਰਮਾ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Punjabi radio U S A ਤੇ।
ਸਤਿ ਸ਼੍ਰੀ ਅਕਾਲ ਪ੍ਰਵੀਨ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ, khabar te najar ਪ੍ਰੋਗਰਾਮ ਨੂੰ ਸਪਾਂਸਰ ਕਰਦੇ ਨੇ ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ। ਇਹ ਉੱਨੀ ਸੌ ਬਾਨਵੇਂ ਤੋਂ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਓਬਾਮਾ ਕੇਅਰ, ਮੈਡੀਕੇਅਰ ਜਾਂ ਫਿਰ ਕਵਰਡ ਕੈਲੀਫੋਰਨੀਆ ਬਾਬਤ ਪਾਲਿਸੀ ਕਰਵਾਉਣ ਦੇ ਲਈ ਸਲਾਹ ਲੈਣ ਦੇ ਲਈ ਅੱਜ ਕਾਲ ਕਰੋ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ ਤੇ। ਟਰਕੀਨ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਰਕੀਆਨਾ, ਟੋਨੀ ਟਰਕੀਆਨਾ ਦੇ ਨਾਲ ਤੁਸੀਂ ਯੂ ਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ ਤੇ ਇਹਨਾਂ ਦਾ ਨੰਬਰ ਹੈ ਚਾਰ ਸੌ ਪੰਦਰਾਂ ਨੌ ਸੌ ਨੌ ਜ਼ੀਰੋ ਪੰਜ ਜ਼ੀਰੋ ਤਿੰਨ। ਗੁਰਦੀਪ ਸਿੰਘ ਬਿਰਦੀ ਕਲੋਵਿਸ, ਮਨਦੀਪ ਸਿੰਘ, ਸੰਦੀਪ ਕੌਰ ਸੈਨ ਹੋਜ਼ੇ, ਗੁਰਪਾਲ ਸਿੰਘ ਸੈਕਰਾਮੈਂਟੋ, ਸਰਬਜੀਤ ਸਿੰਘ ਸ਼ੋਕਰ ਟਰਲਕ ਤੇ ਕਮਲਜੀਤ ਸਿੰਘ ਮੱਖਣ ਦੌਲਤਪੁਰੀਆ ਸੈਂਟਰਲ ਵੈਲੀ ਤੋਂ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ-ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi radio U S A ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਬਵੰਜਾ ਸੌ। ਅੱਜ ਦਾ ਇਹ khabar te najar ਪ੍ਰੋਗਰਾਮ ਸਾਲ ਵੀਹ ਸੌ ਚੌਵੀ ਦੀ ਤੇਈ ਅਪ੍ਰੈਲ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਮੰਗਲਵਾਰ ਹੈ। ਸ਼ਰਮਾ ਜੀ, ਖਬਰਾਂ ਦੇ ਵੱਲ ਆਈਏ। ਸ਼ੁਰੂਆਤ ਕਰੀਏ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ। ਅੱਜ ਮੰਗਲਵਾਰ ਹੈ ਤੇ ਆਪਣੇ ਸਨਾਤਨ ਧਰਮ ਦੇ ਮੁਤਾਬਕ ਮੰਗਲਵਾਰ ਨੂੰ ਸੰਕਟ ਮੋਚਨ ਹਨੂਮਾਨ, ਭਗਵਾਨ ਹਨੂਮਾਨ ਦਾ ਦਿਨ ਕਿਹਾ ਜਾਂਦਾ ਹੈ। ਕਿਉਂ ਨਾ ਖਬਰ ਵੀ ਉਸੇ ਤੋਂ ਹੀ, ਖਬਰਾਂ ਦੀ ਸ਼ੁਰੂਆਤ ਵੀ ਉੱਥੋਂ ਹੀ ਕਰ ਲਈਏ। ਕਹਿੰਦੇ ਸੰਕਟ ਦੇ ਵਿੱਚ ਫਸੀ ਭਾਜਪਾ ਨੂੰ ਯਾਦ ਆਉਣ ਲੱਗੇ ਸੰਕਟ ਮੋਚਕ ਹਨੂਮਾਨ।
ਬਿਲਕੁਲ ਪ੍ਰਵੀਨ ਜੀ, ਜੇਕਰ ਆਪਾਂ ਗੱਲ ਕਰੀਏ ਹੁਣ ਦੂਜੇ ਗੇੜ ਦੀਆਂ ਵੋਟਾਂ ਪੈਣੀਆਂ ਨੇ ਛੱਬੀ ਤਰੀਕ ਨੂੰ, ਔਰ ਅੱਜ ਭਾਰਤੀ ਦਿਨ ਦੇ ਹਿਸਾਬ ਨਾਲ, ਤਰੀਕ ਦੇ ਹਿਸਾਬ ਨਾਲ ਚੌਵੀ ਤਰੀਕ ਦੀ ਸਵੇਰ ਹੈ, ਮਤਲਬ ਅੱਜ ਸ਼ਾਮ ਨੂੰ ਪੰਜ ਵਜੇ ਚੋਣ ਪ੍ਰਚਾਰ ਬੰਦ ਹੋ ਜਾਣਾ ਹੈ ਦੂਜੇ ਗੇੜ ਦੀਆਂ ਵੋਟਾਂ ਦੇ ਲਈ।
ਹਾਂਜੀ ਜੀ ਜੀ ਹੂੰ ਹੂੰ ਜੀ
ਉਨਾਨਵੇਂ ਸੀਟਾਂ ਤੇ ਵੋਟਾਂ ਪੈਣੀਆਂ ਨੇ ਦੂਸਰੇ ਗੇੜ ਦੇ ਵਿੱਚ।
ਹਾਂਜੀ
ਸੋ ਪਰ ਪਹਿਲੇ ਗੇੜ ਦੇ ਵਿੱਚ ਜਦੋਂ ਇੱਕੀ ਸੂਬਿਆਂ ਦੀਆਂ ਇੱਕ ਸੌ ਦੋ ਲੋਕ ਸਭਾ ਸੀਟਾਂ ਤੇ ਵੋਟਾਂ ਪਈਆਂ ਤੇ ਉਹ ਤੋਂ ਬਾਅਦ ਜਦੋਂ ਸਰਵੇ ਜਾਂ ਉਹ ਕਹਿ ਲਈਏ ਕਿ ਪ੍ਰਤੀਸ਼ਤ ਆਇਆ, ਵੋਟ ਪ੍ਰਤੀਸ਼ਤ ਇੰਨਾ ਤੇ ਪਿਛਲੀ ਵਾਰ ਨਾਲੋਂ ਘੱਟ ਆਇਆ, ਤੇ ਉਸ ਗੱਲ ਨੇ ਭਾਜਪਾ ਦੇ ਅੰਦਰ ਇੱਕ ਡਰ ਪੈਦਾ ਕਰ ਦਿੱਤਾ, ਭਾਜਪਾ ਨੂੰ ਇੱਕ ਖੌਫ ਚ ਪਾ ਦਿੱਤਾ ਕਿ ਆਹ ਕੀ ਹੋ ਗਿਆ।
ਹੂੰ ਹੂੰ ਫਿਊਜ਼ ਉਡਾਤੇ ਜੀ,
ਉਹਨੂੰ ਤਾਂ ਲੱਗਦਾ ਸੀ ਕਿ ਮੋਦੀ ਦੀ ਲਹਿਰ ਆ, ਕਿ ਮੋਦੀ ਦੇ ਨਾਂ ਤੇ ਅਸੀਂ ਐਂ ਜਿੱਥੇ ਤੇ ਚੱਲ ਜਾਣਾ ਹੈ ਨਾ, ਤੇ ਪਰ ਜਦੋਂ ਲੱਗਿਆ ਕਿ ਨਹੀਂ ਕੁਝ ਗੜਬੜ ਹੈ, ਫਿਰ ਮੋਦੀ ਜੀ ਨੂੰ ਰਾਮ ਜੀ ਵੀ ਚੇਤੇ ਆਏ, ਹਨੂਮਾਨ ਜੀ ਵੀ ਚੇਤੇ ਆਏ, ਹੋਰ ਛੱਡੋ ਮੁਸਲਮਾਨ ਭਾਈਚਾਰਾ ਵੀ ਚੇਤੇ ਆ ਗਿਆ।
ਹੂੰ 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 ਅੱਛਾ।
ਸੋ ਇੱਕ ਵਿਅਕਤੀ ਜਿਹੜਾ ਲਗਾਤਾਰ ਦੋ ਵਾਰ ਦੇਸ਼ ਦਾ ਪ੍ਰਧਾਨ ਮੰਤਰੀ ਰਿਹਾ ਹੋਵੇ, ਉਸ ਨੂੰ ਚੋਣ ਪ੍ਰਚਾਰ ਦੇ ਵਿੱਚ ਇਹ ਵੀ ਮਰਿਆਦਾ ਭੁੱਲ ਜਵੇ ਕਿ ਮੈਂ ਕੀ ਬੋਲਣਾ ਕੀ ਨਹੀਂ।
ਹੂੰ ਹੂੰ ਹੂੰ
ਮਤਲਬ ਜਦੋਂ ਤੁਸੀਂ ਇਸ ਪੱਧਰ ਤੇ ਆ ਕੇ ਦੁਬਾਰਾ ਰਾਜਨੀਤੀ ਕਰਨ ਲੱਗ ਜਾਓ, ਇਹਦਾ ਮਤਲਬ ਤੁਹਾਡੇ ਕੋਲ ਆਪਣੀ ਸਰਕਾਰ ਦੇ ਵੱਲੋਂ ਗਿਣਾਉਣ ਵਾਲੀਆਂ ਕੋਈ ਉਪਲਬਧੀਆਂ ਨਹੀਂ ਹੈਗੀਆਂ।
ਹੂੰ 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 ਹੈ ਨਹੀਂ ਗੀਆਂ, ਬਿਲਕੁਲ ਸਹੀ ਜੀ।
ਨਰਿੰਦਰ ਮੋਦੀ ਰਾਜਸਥਾਨ 'ਚ ਖੜ ਕੇ ਬੋਲ ਰਹੇ ਨੇ ਕਿ ਆ ਵਿਰੋਧੀ ਧਿਰਾਂ ਤੁਹਾਡਾ ਐਸਸੀ ਬੀਸੀ ਭਾਈਚਾਰੇ ਵਾਲੇ ਤੁਹਾਡਾ ਰਾਖਵਾਂਕਰਨ ਬੰਦ ਕਰ ਦੇਣਗੇ।
ਹੂੰ। ਹੂੰ ਹੂੰ ਹੂੰ
ਮਤਲਬ ਉਸ ਧਿਰ ਬਾਰੇ ਸਵਾਲ ਖੜਾ ਕਰ ਰਹੇ ਨੇ ਜਿਹੜੀ ਧਿਰ ਮੰਗ ਕਰ ਰਹੀ ਹੈ ਕਿ ਦੁਬਾਰਾ ਗਿਣਤੀ ਤਾਂ ਕਰੋ ਕਿ ਉਹ ਭਾਈਚਾਰਾ ਹੈ ਕਿੰਨਾ, ਉਹਨਾਂ ਨੂੰ ਉਸ ਹਿਸਾਬ ਨਾਲ ਸਹੂਲਤਾਂ ਮਿਲਣ।
ਜੀ ਬਿਲਕੁਲ।
ਤੁਸੀਂ ਰਾਜਨੀਤੀ ਦੇਖੋ, ਉਹ ਕਹਿੰਦੇ ਨੇ ਕਿ ਹਾਂ ਐਸਸੀ ਬੀਸੀ ਭਾਈਚਾਰੇ ਦੇ ਹਵਾਲੇ ਨਾਲ ਦੁਬਾਰਾ ਜਨਗਣਨਾ ਦੇ ਹਵਾਲੇ ਨਾਲ ਇਹ ਗਿਣਤੀ ਹੋਣੀ ਚਾਹੀਦੀ ਹੈ, ਜਾਤੀ ਜਨਗਣਨਾ ਹੋਣੀ ਚਾਹੀਦੀ ਹੈ, ਤਾਂ ਕਿ ਹਰੇਕ ਜਾਤੀ ਦੀਆਂ ਲੋੜਾਂ ਜ਼ਰੂਰਤਾਂ ਉਹਨਾਂ ਦੇ ਉਹ ਸਾਰਾ ਕੁਝ ਤੈਅ ਹੋ ਸਕੇ।
ਹੂੰ। ਹਾਂਜੀ,
ਤੇ ਇਹ ਕਹਿੰਦਾ ਜੀ ਉਹ ਤਾਂ ਥੋੜੀ ਬੰਦ ਕਰਨ ਨੂੰ ਫਿਰਦੇ ਨੇ। ਇਹ ਹੁਣ ਨਹੀਂ, ਉਹ ਕਹਿੰਦੇ ਪਹਿਲਾਂ ਹੀ ਜਦੋਂ ਕਹਿੰਦੇ ਸਰਕਾਰ ਸੀਗੀਆਂ ਜੀ ਯੂਪੀ ਵਾਲੀਆਂ ਜੀ ਉਹ ਉਸ ਸਮੇਂ ਕਹਿੰਦੇ ਉਹਨਾਂ ਨੇ ਤੈਅ ਕਰ ਲਿਆ ਸੀ ਕਿ ਤੁਹਾਡੇ ਵਾਲਾ ਸਾਰਾ ਕੁੱਟਾ ਕੱਟ ਕੇ ਮੁਸਲਮਾਨਾਂ ਨੂੰ ਦੇ ਦੇਣਾ। ਇੱਥੇ ਤੱਕ ਆ ਗਏ ਮੋਦੀ।
ਹੂੰ। ਹੂੰ।
ਸੋ ਮੁੜ ਕੇ ਤੁਸੀਂ ਹਿੰਦੂ ਮੁਸਲਮਾਨ ਵਾਲੇ ਦਾਅ ਤੇ ਖੇਡ ਰਹੇ ਹੋ, ਇਹਦਾ ਮਤਲਬ ਤੁਹਾਡੇ ਕੋਲ ਦਸ ਸਾਲ ਦੀ ਆਪਣੀ ਕਾਰਗੁਜ਼ਾਰੀ ਗਿਣਾਉਣ ਦੇ ਲਈ ਕੁਝ ਨਹੀਂ ਹੈ।
ਹੂੰ, ਬਿਲਕੁਲ ਸਹੀ।
ਤੇ ਫਿਰ ਫਿਰ ਇਸ ਪਹਿਲੂ ਤੇ, ਕਿਉਂਕਿ ਕੱਲ ਹਨੂਮਾਨ ਜਯੰਤੀ ਸੀ, ਸੋ ਇਸ ਲਈ ਉਸ ਦਿਨ ਦੇ ਹਵਾਲੇ ਨੂੰ ਕੈਸ਼ ਕਰਨ ਦੇ ਲਈ ਫਿਰ ਹਨੂਮਾਨ ਜੀ ਦਾ ਸਹਾਰਾ।
ਹਾਂਜੀ,
ਕਹਿੰਦੇ ਜੀ ਪਹਿਲੀਆਂ ਸਰਕਾਰਾਂ ਦੇ ਰਾਜ ਤਾਂ ਤੁਸੀਂ ਹਨੂਮਾਨ ਚਾਲੀਸਾ ਵੀ ਨਹੀਂ ਪੜ੍ਹ ਸਕਦੇ ਸੀ, ਹਨੂਮਾਨ ਚਾਲੀਸਾ ਵੀ ਨਹੀਂ ਪੜ੍ਹਨ ਦਿੰਦੇ ਸੀ ਕਹਿੰਦੇ ਜੀ।
ਪਾਬੰਦੀ ਕਿੱਥੇ ਸੀ?
ਮਤਲਬ ਇਹ ਇਹੀ ਤਾਂ ਸਵਾਲ ਹੈ।
<laughs> ਜੀ।
ਠੀਕ ਹੈ, ਕੋਈ ਟਕਰਾਅ ਹੋਊਗਾ, ਜੇ ਕੋਈ ਧਿਰ ਕਿਤੇ ਕਿਸੇ ਸਮੇਂ ਹਾਵੀ ਹੈ ਤਾਂ ਦੂਸਰੀ ਥਾਂ ਦੂਈ। ਵੈਸੇ ਪ੍ਰਵੀਨ ਜੀ, ਜਨਤਕ ਤੌਰ ਤੇ ਤੁਸੀਂ ਇਹ ਗੌਰ ਕਰ ਲਿਓ ਕਿ ਜਿੱਥੇ ਜਿਹੜਾ ਭਾਈਚਾਰਾ ਬਹੁ ਗਿਣਤੀ ਹੋਊਗਾ ਉੱਥੇ ਉਹਦਾ ਮੱਲੋ ਮੱਲੀ ਦਬਦਬਾ ਬਣ ਜਾਂਦਾ, ਚਾਹੇ ਉਹਦੇ ਮਨ 'ਚ ਕੋਈ ਦੂਸਰੇ ਪ੍ਰਤੀ ਕੋਈ ਹੋਵੇ ਵੀ ਨਹੀਂ ਜੀ ਭਾਵਨਾ,
ਹੂੰ। ਹਾਂਜੀ ਹਾਂਜੀ, ਸਮਾਜ ਕਾਨੂੰਨਨ ਹੋਵੇ ਨਾ ਹੋਵੇ, ਸਮਾਜਿਕ ਤੌਰ ਤੇ ਹੋ ਜਾਂਦਾ।
ਹਾਂ, ਸਮਾਜਿਕ ਤੌਰ ਤੇ ਇੱਕੋ ਵਰਤਾਰੇ 'ਚ ਆ ਜਾਂਦੀ ਹੈ ਚੀਜ਼।
ਹਾਂ, ਬਿਲਕੁਲ ਬਿਲਕੁਲ।
ਸੋ ਇਸ ਲਈ ਇਹ ਜਿੱਥੇ ਜਿਹੜਾ ਜਿਹੜਾ ਹਾਵੀ ਆ ਉਸਨੇ ਆਪਣਾ ਜ਼ੋਰ ਅਜ਼ਮਾਇਸ਼ ਕੀਤੀ ਆ ਤੇ ਉਹ ਚੱਲਦੀ ਆ।
ਹਾਂਜੀ ਹਾਂਜੀ,
ਪਾਕਿਸਤਾਨ ਦੇ ਵਿੱਚ ਅਸੀਂ ਹੁਣ ਵੀ ਦੇਖਦੇ ਹਾਂ ਸਿੱਖ ਹਿੰਦੂ ਭਾਈਚਾਰੇ ਨਾਲ ਕੀ ਵਾਪਰਦਾ, ਬਹੁਤ ਬਹੁਤ ਉੱਥੇ ਮੁਸ਼ਕਲ ਦੌਰ ਚੋਂ ਲੰਘਣਾ ਪੈਂਦਾ ਹਿੰਦੂ ਸਿੱਖ ਭਾਈਚਾਰੇ ਨੂੰ, ਹੈ ਨਾ।
ਬਹੁਤ ਧੱਕਾ ਹੁੰਦਾ। ਹੂੰ ਹੂੰ ਹੂੰ
ਸੋ ਇਸੇ ਤਰ੍ਹਾਂ ਭਾਰਤ 'ਚ ਆਪਾਂ ਦੇਖ ਰਹੇ ਹਾਂ ਲਗਾਤਾਰ ਮੁਸਲਮਾਨ ਭਾਈਚਾਰੇ 'ਚ ਕਿੰਨੇ ਖੇਤਰਾਂ ਦੇ ਵਿੱਚ ਉਹਨਾਂ ਨੂੰ ਕਿਸ ਤਰ੍ਹਾਂ ਦਾ ਵਿਵਹਾਰ ਦੂਜੇ ਦਰਜੇ ਦੇ ਸ਼ਹਿਰੀਆਂ ਦੇ ਵਾਂਗ ਉਹਨਾਂ ਨਾਲ ਵਿਵਹਾਰ ਹੁੰਦਾ।
ਹੂੰ ਹੂੰ ਹਾਂਜੀ।
ਸੋ ਇਸ ਲਈ bjp ਉਸ ਚੀਜ਼ ਨੂੰ ਹਵਾ ਦੇ ਰਹੀ ਹੈ ਔਰ ਉਹਨਾਂ ਦਾ ਮੁੱਖ ਲੀਡਰ ਹਵਾ ਦੇ ਰਿਹਾ। ਤੇ ਨਰਿੰਦਰ ਮੋਦੀ ਕਹਿੰਦਾ ਜੀ ਐਸਸੀ ਬੀਸੀ ਭਾਈਚਾਰੇ ਵਾਲਿਓ ਤੁਹਾਡੀਆਂ ਸਾਰੀਆਂ ਸਹੂਲਤਾਂ ਕੱਟ ਕੇ ਉਹਨਾਂ ਨੂੰ ਦੇ ਦੇਣੀਆਂ, ਮਤਲਬ ਤਾਂ ਕਿ ਉਹ ਇੱਧਰ ਹਿੰਦੂ ਵਾਲੇ ਦਾਅ ਦੇ ਵਿੱਚ ਇੱਧਰ ਮੋਦੀ ਦੇ ਪਾਲੇ ਚ ਡਿੱਗਣ।
ਹੂੰ
ਇਸ ਦੇ ਲਈ
ਹੂੰ
ਹੋਰ ਛੱਡੋ, ਇਹ ਤੋਂ ਅਗਲਾ ਵੀ ਇੱਕ ਗੱਲ ਕਹੀ, ਕਹਿੰਦੇ ਕਿ ਇਹ ਤਾਂ ਮੰਗਲ ਸੂਤਰ ਵਾਲਿਆਂ ਨੂੰ ਵੀ ਪਸੰਦ ਨਹੀਂ ਕਰਦੇ, ਕਹਿੰਦੇ ਵਿਰੋਧੀ ਧਿਰਾਂ ਵਾਲੇ ਤਾਂ ਇਹ ਚਾਹੁੰਦੇ ਨਹੀਂ ਕਿ ਮੰਗਲ ਸੂਤਰ ਰਹਿਣ ਤੁਹਾਡੇ।
ਜੀ, ਹੂੰ ਜੀ,
ਮਤਲਬ ਇਹ ਹਿੰਦੂ ਧਰਮ ਦੇ ਵਿੱਚ ਮੰਗਲ ਸੂਤਰ ਦੀ ਇੱਕ ਵੱਡੀ ਵੱਖਰੀ ਮਹੱਤਤਾ ਤੇ ਵੱਡੀ ਮਹੱਤਤਾ ਹੈ।
ਹੂੰ
ਸੋ ਉਸ ਉਸ ਨੂੰ ਅਟੈਕ ਕਰਕੇ ਤੁਸੀਂ ਹਿੰਦੂ ਵੋਟ ਦੇ ਹਵਾਲੇ ਨਾਲ ਹਮਲਾ ਕਰ ਰਹੇ ਹੋ। ਤੇ ਫਿਰ ਕੱਲ ਉਹ ਕਾਂਗਰਸੀਆਂ ਦੀ ਧੀ ਪ੍ਰਿਯੰਕਾ ਗਾਂਧੀ ਉਹ ਹੋ ਗਈ ਸਿੱਧੀ ਫਿਰ ਨਰਿੰਦਰ ਮੋਦੀ ਨੂੰ।
ਹਾਂਜੀ, ਠੀਕ ਹੈ ਜੀ।
ਉਹ ਕਹਿੰਦੀ ਤੂੰ ਦੱਸੇਂਗਾ ਕਿ ਆ ਮੰਗਲ ਸੂਤਰ ਦੀ ਰੱਖਿਆ ਕੀ ਕਰਨੀ ਹੈ?
ਹੂੰ
ਕਹਿੰਦੀ ਆ ਮੇਰੀ ਮਾਂ ਨੇ ਕਹਿੰਦੀ ਮੰਗਲ ਸੂਤਰ ਵਾਰਿਆ ਦੇਸ਼ ਲਈ, ਦੱਸ ਕਹਿੰਦੀ ਕੀ ਕਰੇਂਗੀ ਹੈਂ।
ਹੂੰ
ਫਿਰ ਉਹ ਕਹਿੰਦੀ ਕਿ ਦਿੱਲੀ ਦੇ ਵਿੱਚ ਤੇਰੇ ਰਾਜ ਦੇ ਵਿੱਚ ਚਾਰ ਸੌ ਤੋਂ ਵੱਧ ਕਿਸਾਨ ਸ਼ਹੀਦ ਹੋਏ, ਉਹਨਾਂ ਦੇ ਉਹਨਾਂ ਦੇ ਮੰਗਲ ਸੂਤਰਾਂ ਦੀ ਰੱਖਿਆ ਤਾਂ ਤੇਰੇ ਤੋਂ ਹੋਈ ਨਹੀਂ, ਤੂੰ ਕੀ ਕਰੇਂਗਾ?
ਹੂੰ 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 ਹੂੰ
ਤੂੰ ਤੜਕ ਤੇ ਆ ਗਈ ਰਾਜਨੀਤੀ ਹੁਣ।
ਅੱਛਾ।
ਸੋ congress ਹੁਣ ਉਸੇ ਟੋਨ 'ਚ ਜਵਾਬ ਦੇ ਰਹੀ ਹੈ। ਹਾਂ, ਇਹ ਵੱਖਰੀ ਗੱਲ ਹੈ ਕਿ ਉਹ ਦੇਰ ਨਾਲ ਸਟਾਰਟ ਹੋਈ ਹੈ, ਹੁਣ ਉਹਨਾਂ ਦੀ ਗੱਡੀ ਟਰੈਕ ਤੇ ਚੜੂਗੀ ਜਾਂ ਨਹੀਂ ਚੜੂਗੀ ਇਹ ਨਹੀਂ ਅਸੀਂ ਕਹਿ ਸਕਦੇ, ਕਿਉਂਕਿ ਮੁੱਦੇ ਬਹੁਤ ਸੀ ਭਾਜਪਾ ਦੇ ਖਿਲਾਫ, ਕੇਂਦਰ ਸਰਕਾਰ ਦੇ ਖਿਲਾਫ, ਪਰ ਉਹਨਾਂ ਮੁੱਦਿਆਂ ਦੇ ਉੱਤੇ ਵਿਰੋਧੀ ਧਿਰ ਇਕੱਠਿਆਂ ਹੋਣ ਦੀ ਬਜਾਏ ਆਪਣੇ ਕਾਟੋ ਕਲੇਸ਼ ਸੁਲਝੀ ਰਹੀ।
ਹੂੰ ਹੂੰ ਹਾਂਜੀ, ਔਖੀ ਹੈ। ਹੂੰ ਹੂੰ ਹੂੰ
ਸੋ ਹੁਣ ਮੈਂ ਮਾਹਿਰਾਂ ਦੇ ਕੁਝ ਦੇ ਲੇਖ ਪੜ੍ਹ ਰਿਹਾ ਸੀ ਪ੍ਰਵੀਨ ਜੀ, ਉਹ ਲੇਖ ਇਸ ਗੱਲ ਵੱਲ ਬਾਰ-ਬਾਰ ਇਸ਼ਾਰਾ ਕਰ ਰਹੇ ਸੀ ਕਿ ਲੋਕਾਂ ਦੇ ਵਿੱਚ ਬੇਰੁਜ਼ਗਾਰੀ ਨੂੰ ਲੈ ਕੇ, ਭ੍ਰਸ਼ਟਾਚਾਰੀ ਨੂੰ ਲੈ ਕੇ, ਹੈਂ ਰੁਜ਼ਗਾਰ ਨੂੰ ਲੈ ਕੇ, ਕਿਰਤ ਨੂੰ ਲੈ ਕੇ, ਜਾਂ ਹੋਰ ਮੁਸ਼ਕਲਾਂ ਨੂੰ ਲੈ ਕੇ, ਚਾਹੇ ਉਹ ਮਹਿੰਗਾਈ ਵਾਲਾ ਪਹਿਲੂ ਹੈ, ਉਹਨਾਂ ਸਾਰਿਆਂ ਨੂੰ ਲੈ ਕੇ ਸਰਕਾਰ ਦੇ ਖਿਲਾਫ ਅੰਦਰੋਂ ਅੰਦਰ ਇੱਕ ਚਿੜਤਾ ਵੱਧ ਰਹੀ ਆ, ਪਰ ਉਸ ਚਿੜ ਨੂੰ ਰੋਸੇ 'ਚ ਬਦਲਣ ਦੇ ਵਿੱਚ ਵਿਰੋਧੀ ਧਿਰਾਂ ਕੰਮ ਨਹੀਂ ਕਰ ਸਕੀਆਂ, ਉਸ ਨੂੰ ਰਾਜਨੀਤਿਕ ਰੋਸਾ ਨਹੀਂ ਬਣਾ ਸਕੀਆਂ ਤਾਂ ਕਿ ਵੋਟ ਦੇ ਵਿੱਚ ਪੂਰੀ ਤਰ੍ਹਾਂ ਉਵੇਂ ਤਬਦੀਲ ਹੋ।
ਜੀ। ਹੂੰ ਠੀਕ ਹੈ ਜੀ। ਹੂੰ
ਇਸ ਲਈ ਕਹਿੰਦੇ ਕਈ ਰੋਸੇ ਵਾਲੇ ਲੋਕ ਵੋਟ ਪਾਉਣ ਨਹੀਂ ਆ ਰਹੇ,
ਹੂੰ
ਪਰ ਭਾਜਪਾ ਨੂੰ ਇਹ ਡਰ ਲੱਗ ਰਿਹਾ ਕਿ ਹੋ ਸਕਦਾ ਕਿ ਵੋਟ ਜਿਹੜੀ ਸਾਨੂੰ ਪੈਣੀ ਸੀ ਉਹ ਨਹੀਂ ਨਿਕਲ ਰਹੀ।
ਉਹ ਨਹੀਂ ਨਿਕਲ ਰਹੀ, ਬਿਲਕੁਲ ਸਹੀ ਹੈ।
ਸੋ ਇਸ ਲਈ ਦੋਏ ਧਿਰਾਂ ਇਹ ਹੁਣ ਇਸ ਛਲਾਵੇ 'ਚ ਨੇ ਕਿ ਘੱਟ ਵੋਟ ਪੈਣ ਦਾ ਕਿਹਨੂੰ ਫਾਇਦਾ ਕਿਹਨੂੰ ਨੁਕਸਾਨ।
ਹੂੰ
ਤੇ ਪਰ ਦੂਜੇ ਗੇੜ ਦੀਆਂ ਜਿਹੜੀਆਂ ਹੁਣ ਵੋਟਾਂ ਪੈਣੀਆਂ ਨੇ ਉਹਦੇ ਵਿੱਚ ਪਤਾ ਲੱਗ ਰਿਹਾ ਕਿ ਪੰਜਾਹ ਤੋਂ ਵੱਧ ਸੀਟਾਂ ਤੇ, ਜਿਵੇਂ ਆਪਾਂ ਗੱਲ ਕਰ ਰਹੇ ਹਾਂ ਉਨਾਨਵੇਂ ਸੀਟਾਂ ਤੇ VOTING ਆ, ਉਹ ਚੋਂ ਪੰਜਾਹ ਤੋਂ ਵੱਧ ਸੀਟਾਂ ਤੇ ਤਾਂ ਕਹਿੰਦੇ ਉਸ ਦਿਨ ਬਹੁਤ ਹੀਟ ਵੇਵ ਚੱਲ ਸਕਦੀ ਆ, ਲੂ ਚੱਲ ਸਕਦੀ ਆ ਪੂਰੀ।
ਹੂੰ
ਸੋ ਇਸ ਲਈ ਉੱਥੇ ਫਿਰ ਵੋਟ ਘੱਟ ਪੈਣ ਦਾ ਡਰ ਖੜਾ। ਸੋ ਇਸ ਲਈ ਜਦੋਂ ਡਰ ਸ਼ਬਦ ਆਉਂਦਾ ਫਿਰ ਮੋਦੀ ਜੀ ਨੂੰ ਹਨੂਮਾਨ ਚੇਤੇ ਆਉਂਦੇ ਨੇ, ਨਹੀਂ ਪਹਿਲਾਂ ਮੈਂ ਮੈਂ ਚੇਤੇ ਆਉਂਦਾ ਸੀ, ਫਿਰ ਫਿਰ ਡਰ ਦੇ ਵਿੱਚੋਂ ਰਾਮ ਰਾਮ ਵੀ ਕਰਦੇ ਆ ਤੇ ਹਨੂਮਾਨ ਜੀ ਨੂੰ ਵੀ ਯਾਦ ਕਰਦੇ ਆ।
ਹੂੰ
ਇਸ ਲਈ ਹੁਣ ਦੇਖਦੇ ਆ ਕਿ ਇਹਨਾਂ ਦੀ ਕਸ਼ਤੀ ਪਾਰ ਲੱਗਦੀ ਹੈ ਕਿ ਨਹੀਂ, ਇਹ ਇਹ ਦੇਖਣ ਵਾਲੀ ਗੱਲ ਆ।
ਹੂੰ
ਪਰ bjp ਹੁਣ ਆਪਣੇ ਏਜੰਡੇ ਤੋਂ, ਜਾਂ ਕਹਿ ਲਈਏ ਅਸਲ 'ਚ ਹੁਣ ਆਪਣੇ ਏਜੰਡੇ ਤੇ ਆ ਗਈ ਆ।
ਜੀ ਜੀ
ਸੋ ਲੋਕ ਹਿੱਤੀ ਦੇਸ਼ ਹਿੱਤੀ ਏਜੰਡੇ ਤੋਂ ਫਿਰ ਉਹਨਾਂ ਨੇ ਉਹਨੂੰ ਚੋਣ ਮੈਨੀਫੈਸਟੋ ਨੂੰ ਲਾਂਭੇ ਰੱਖਤਾ। ਹੁਣ ਗਰੰਟੀਆਂ ਉਹ ਬੰਦ ਹੋ ਗਈਆਂ ਜਿਹੜੀਆਂ ਚੋਣ ਮੈਨੀਫੈਸਟੋ 'ਚ ਸੀ, ਹੁਣ ਫੇਰ ਉਹੀ ਰਾਖਵਾਂਕਰਨ, ਉਹੀ ਮੁਸਲਿਮ, ਉਹੀ ਰਾਮ, ਉਹੀ ਹਨੂਮਾਨ, ਇਸ ਨੀਤੀ ਤੇ ਉਤਰੀ ਆ ਜਿਹੜੀ ਵੰਡ ਪਾਊ ਦੀ ਨੀਤੀ।
ਗੱਲਾਂ ਦੋ ਨੇ ਸ਼ਰਮਾ ਜੀ। ਇੱਕ ਤਾਂ ਕਿਸੇ ਦੀ ਵੀ ਜਿਹੜੀ ਧਾਰਮਿਕ ਆਸਥਾ ਹੈ, ਜਦੋਂ ਉਹਦਾ ਸਿਆਸੀਕਰਨ ਹੁੰਦਾ ਤਾਂ ਉਹ ਨਾ ਧਰਮ ਲਈ ਚੰਗਾ ਤੇ ਨਾ ਸਮਾਜ ਲਈ ਚੰਗਾ।
ਹਾਂ
ਸਿਆਸੀਕਰਨ ਮਾੜਾ ਹੀ ਮਾੜਾ, ਸਿਆਸੀ ਧਿਰਾਂ ਲਾਹਾ ਲੈ ਜਾਂਦੀਆਂ ਨੇ ਤੇ ਲੋਕ ਤੂੰ ਤੂੰ ਮੈਂ ਮੈਂ ਤੇ ਉਤਰੇ ਆਉਂਦੇ ਨੇ, ਲੋਕ ਫਿਰ ਇੱਕ ਦੂਜੇ ਦੇ ਇਸ਼ਟ ਨੂੰ ਮਾੜਾ ਚੰਗਾ ਬੋਲਦੇ ਨੇ, ਜੋ ਕਿ ਗਲਤ ਹੈ।
ਬਿਲਕੁਲ ਬਿਲਕੁਲ
ਦੂਜੀ ਗੱਲ ਜਿਹੜੀ ਹੈ ਇਹਦੇ ਵਿੱਚ ਦੇਖੋ ਸ਼ਰਮਾ ਜੀ, ਤੁਸੀਂ ਦੇਖੋ ਕਿ ਮੋਦੀ ਸਾਹਿਬ ਦੀ ਸਰਕਾਰ ਦੇ ਬਾਰੇ ਤਾਂ ਆਪਾਂ ਹਰ ਰੋਜ਼ ਚਰਚਾ ਕਰਦੇ ਹੀ ਹਾਂ, ਪਰ ਵਿਰੋਧੀ ਧਿਰਾਂ ਦੀ ਹਾਲਤ ਕਿੰਨੀ ਪਤਲੀ ਹੈ ਕਿ ਉਹ ਇਸ ਇਲੈਕਸ਼ਨ ਨੂੰ ਮੁੱਦਿਆਂ ਦਾ ਇਲੈਕਸ਼ਨ ਬਣਾ ਹੀ ਨਹੀਂ ਸਕੀ ਹਲੇ
ਬਿਲਕੁਲ ਬਣਾ ਹੀ ਨਹੀਂ ਸਕੇ, ਬਿਲਕੁਲ ਮੁੱਦਿਆਂ ਤੇ ਆ ਹੀ ਨਹੀਂ ਸਕੇ।
ਤੱਕ, ਮੁੱਦਿਆਂ ਤੇ ਹਲੇ ਤੱਕ ਨਹੀਂ ਆ ਸਕੇ।
ਲੋਕ ਲੋਕਾਂ ਦੇ ਜਿਹੜੇ ਮਸਲੇ ਨੇ ਉਹਨਾਂ ਨੂੰ ਆਪਣਾ ਚੋਣ ਮੈਨੀਫੈਸਟੋ 'ਚ ਸ਼ਾਮਲ ਹੀ ਨਹੀਂ ਕਰ ਸਕੇ, ਧਰਾਤਲ ਤੇ ਨਜ਼ਰ ਹੀ ਨਹੀਂ ਕਿਤੇ ਉਹ ਮਸਲੇ
ਹੂੰ ਹਾਂਜੀ ਹਾਂਜੀ ਬਿਲਕੁਲ ਨਜ਼ਰ ਹੀ ਨਹੀਂ ਕਿਤੇ ਆਉਂਦਾ। ਤੁਸੀਂ ਦੱਸਿਆ ਵੀ ਘੱਟ ਪੋਲਿੰਗ ਤੋਂ ਸੱਤਾਧਾਰੀ ਡਰ ਰਹੇ ਨੇ, ਪਰ ਉਹ ਇਸ ਡਰ ਨੂੰ ਲੋਕਾਂ ਸਾਹਮਣੇ ਇਸ ਡਰ ਨੂੰ ਵੀ ਨਹੀਂ ਲਿਜਾ ਸਕੇ ਕਿ ਕਿਉਂ ਡਰ ਰਹੇ ਨੇ।
ਨਹੀਂ ਲਿਆ ਸਕਦੇ।
ਹਾਂ, ਅਗਲੀ ਖਬਰ ਦੇ ਵੱਲ ਵਧੀਏ ਸ਼ਰਮਾ ਜੀ।
ਬਿਲਕੁਲ
ਪੰਜਾਬ ਦੇ ਵਿੱਚ ਇੱਕ ਦਿਨ ਤੁਸੀਂ ਬੜੀ ਤਰਤੀਬ ਦੇ ਨਾਲ, ਬੜੀ ਤਫਸੀਲ ਦੇ ਨਾਲ ਦੱਸਿਆ ਸੀਗਾ ਕਿ ਸਰਕਾਰ ਸਾਰੀ ਚੋਣਾਂ ਦੇ ਵਿੱਚ ਰੁੱਝੀ ਹੋਈ ਹੈ, ਪੰਜਾਬ ਦਾ ਕਿਸੇ ਨੂੰ ਫਿਕਰ ਨਹੀਂ ਹੈ, ਮੁੱਖ ਮੰਤਰੀ ਸਾਹਿਬ ਸਟਾਰ ਪ੍ਰਚਾਰਕ ਨੇ ਇਸ ਵੇਲੇ ਆਪਣੀ ਪਾਰਟੀ ਦੇ।
ਉਹ ਤਾਂ ਸਰਕਾਰ ਸੀਗੀ, ਪਰ ਦੱਸਦੇ ਕਿ ਪੰਜਾਬ ਦੇ ਵਿੱਚ ਤਾਂ ਆਪ ਦੀ ਚੋਣ ਮੁਹਿੰਮ ਵੀ ਜਿਹੜੀ ਬੇਲਗਾਮ ਹੋ ਗਈ ਹੈ ਜੀ।
ਪ੍ਰਵੀਨ ਜੀ, ਕਈ ਮਸਲਿਆਂ ਤੇ ਆਮ ਆਦਮੀ ਪਾਰਟੀ ਇਸ ਮੌਕੇ ਮੁਸ਼ਕਲ 'ਚ ਘਿਰੀ ਆ, ਪਰ ਫਿਰ ਵੀ ਦਿੱਲੀ ਤੋਂ ਲੈ ਕੇ ਪੰਜਾਬ ਤੱਕ ਉਹਨਾਂ ਕੋਲ ਸਰਕਾਰ ਹੈ, ਤੇ ਜਿਹਦੇ ਕੋਲ ਸਰਕਾਰ ਹੁੰਦੀ ਹੈ ਉਹਦੇ ਕੋਲ ਸ਼ਕਤੀਆਂ ਵੀ ਬਹੁਤ ਹੁੰਦੀਆਂ ਨਾ।
ਜੀ। ਹੂੰ
ਜਿਵੇਂ ਕੇਂਦਰ ਦੇ ਹਵਾਲੇ ਨਾਲ ਆਪਾਂ ਗੱਲ ਕਰੀਏ, ਕੇਂਦਰ ਕੋਲ ਮਨੀ ਪਾਵਰ ਵੀ, ਮਸਲ ਪਾਵਰ ਵੀ ਹੈ ਨਾ, ਉਹ ਧਿਰਾਂ ਵੀ ਹੈਗੀਆਂ, ਚੋਣ ਬੌਂਡ ਵੀ ਹੈਗੇ ਖਾਸੇ, ਇਸ ਲਈ ਉਹਨਾਂ ਕੋਲ ਤਾਂ ਕੋਈ ਮਸਲਾ ਨਹੀਂਗਾ।
ਹੂੰ ਹੂੰ ਜੀ ਬਿਲਕੁਲ।
ਸੋ ਇੱਧਰ ਆਮ ਆਦਮੀ ਪਾਰਟੀ ਕੋਲ ਵੀ ਦਿੱਲੀ ਤੋਂ ਲੈ ਕੇ ਪੰਜਾਬ ਤੇ ਸਰਕਾਰ ਹੈ।
ਹੂੰ
ਸਰਕਾਰੀ ਮਸ਼ੀਨਰੀ ਦੀ ਵਰਤੋਂ ਨਹੀਂ ਹੁੰਦੀ ਇਹ ਕਹਿ ਨਹੀਂ ਸਕਦੇ। ਕੱਲ ਹੁਣ ਰੋਬਿਨ ਸਾਂਪਲਾ ਭਾਜਪਾ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋਇਆ, ਚੋਣ ਜਾਬਤਾ ਲੱਗਿਆ ਹੋਇਆ, ਮੁੱਖ ਮੰਤਰੀ ਸਾਹਿਬ ਉਹਨੂੰ ਸਰਕਾਰੀ ਰਿਹਾਇਸ਼ 'ਚ ਸ਼ਾਮਲ ਕਰਦੇ ਆ ਨਾ,
ਹੂੰ ਹੂੰ ਹਾਂਜੀ। ਹੂੰ ਕਿਵੇਂ ਕਰ ਲਿਆ?
ਤੇ ਫਿਰ ਇਹ ਇਹ ਕੀ ਹੈ?
ਹੂੰ ਬਿਲਕੁਲ ਸਹੀ, ਬਿਲਕੁਲ।
ਤੇ ਉਹ ਵਰਤੋਂ ਨਹੀਂ ਤਾਂ ਉਸ ਰੁਤਬੇ ਦੀ, ਉਸ ਥਾਂ ਦੀ, ਤਾਂ ਹੋਰ ਕੀ ਹੈ?
ਹੂੰ
ਸੋ ਇਸ ਲਈ ਇਹ ਸਭ ਦੇ ਬਾਵਜੂਦ ਵੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਚੋਣ ਮੁਹਿੰਮ ਬਿਨਾਂ ਕਮਾਂਡ ਤੋਂ ਤੇ ਬਿਨਾਂ ਬੇਲਗਾਮ ਇੱਕ ਤਰ੍ਹਾਂ ਨਜ਼ਰ ਆਉਂਦੀ ਹੈ, ਕਿਉਂਕਿ ਕੋਈ ਉਸ ਨੂੰ ਉਵੇਂ ਕੰਟਰੋਲ ਕਰਕੇ ਚਲਾ ਹੀ ਨਹੀਂ ਪਾ ਰਿਹਾ।
ਹੂੰ ਹੂੰ
ਪ੍ਰਵੀਨ ਜੀ, ਦੋ ਤਿੰਨ ਪਹਿਲੂ ਨੇ ਇਹਦੇ।
ਜੀ ਜੀ।
ਇੱਕ ਪਹਿਲੂ ਤਾਂ ਇਹ ਹੈ ਕਿ ਅੱਗੇ ਇਹਨਾਂ ਕੋਲ ਇਸ਼ਤਿਹਾਰ ਹੁੰਦਾ ਸੀ ਕਿ ਲਓ ਜੀ ਅਰਵਿੰਦ kejriwal ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚ ਰਹੇ ਨੇ।
ਹੂੰ ਹੁਣ ਉਹ ਹੈ।
ਹੁਣ ਚੋਣ ਜਾਬਤਾ ਲੱਗਣ ਤੋਂ ਬਾਅਦ ਉਹ ਇਸ਼ਤਿਹਾਰਬਾਜ਼ੀ ਤਾਂ ਬੰਦ ਹੋ ਗਈ,
ਹੂੰ
ਉਹ ਇਸ਼ਤਿਹਾਰ ਪਾਰਟੀ ਤਾਂ ਦੇ ਨਹੀਂ ਰਹੀ ਤੇ ਸਰਕਾਰ ਤੋਂ ਦਵਾ ਨਹੀਂ ਸਕਦੇ।
ਹੂੰ ਹੂੰ ਹੂੰ
ਹੁਣ ਪਾਰਟੀ ਕਿਉਂ ਨਹੀਂ ਇਸ਼ਤਿਹਾਰ ਦੇ ਰਹੀ, ਇਹ ਉਮੀਦਵਾਰਾਂ ਨੂੰ ਬਹੁਤ ਫਿਕਰ ਪਿਆ ਕਿ ਕੋਈ ਤਾਂ ਕਿਤੇ ਤਾਂ ਬੋਰਡ ਲਾਓ ਜੀ, ਕਿਤੇ ਝੰਡੀ ਲਾਓ ਜੀ, ਕਿਤੇ ਕੁਝ ਕਰੋ। ਉਹ ਕਹਿੰਦੇ ਨਹੀਂ ਜੀ, ਚੋਣ ਜਾਬਤੇ ਦੀ ਨਜ਼ਰ ਚ ਆ ਜਾਂਗੇ, ਚੋਣ ਕਮਿਸ਼ਨ ਸਾਨੂੰ ਜਦੇ ਕਹੂਗਾ ਖਰਚੇ 'ਚ ਪੈ ਗਿਆ ਇਹ, ਖਰਚੇ 'ਚ ਪੈ ਗਿਆ ਜਾਂ ਖਰਚਾ ਕਰਨ ਤੋਂ ਆਮ ਆਦਮੀ ਪਾਰਟੀ ਡਰ ਰਹੀ ਹੈ, ਕਿਉਂਕਿ ਅੱਗੇ ਐਨ ਆਰ ਆਈ ਭਰਾ ਥੈਲੀਆਂ ਵਾਰਦੇ ਸੀ ਇਹਨਾਂ ਤੋਂ, ਤੇ ਹੁਣ ਉਹ ਐਨ ਆਰ ਆਈ ਫੰਡ ਨਹੀਂ ਆ ਰਿਹਾ।
ਹੂੰ ਡਰ ਰਹੀ ਹੈ। ਜੀ ਜੀ ਜੀ। ਹੂੰ ਬਿਲਕੁਲ।
ਖਾਸ ਕਰਕੇ ਪੰਜਾਬੀ ਭਾਈਚਾਰੇ ਨੇ ਦੱਬ ਕੇ ਇਹਨਾਂ ਨੂੰ ਫੰਡ ਦਿੱਤਾ, ਅੱਖਾਂ ਮੀਚ ਕੇ ਫੰਡ ਦਿੱਤਾ, ਤੇ ਇਹਨਾਂ ਨੇ ਫਿਰ ਚੌਪਰ ਉਡਾਏ ਉਹਦੇ ਜੰਮ ਕੇ, ਤੇ ਹੁਣ ਉਹ ਫੰਡ ਆਉਣਾ ਰੁਕ ਗਿਆ ਤੇ ਉਹਦਾ ਅਸਰ ਫਿਰ ਚੋਣ ਮੁਹਿੰਮ ਤੇ ਦਿਖ ਰਿਹਾ।
ਹੂੰ ਜੀ। ਹੂੰ ਹੂੰ
ਤੇ ਦੂਸਰਾ, ਜਿਹੜੇ ਇਹ ਫੰਡ ਨੂੰ ਲੈ ਕੇ ਮੈਨੇਜਮੈਂਟ ਕਰਦੇ ਸੀਗੇ ਕਿ ਇੱਥੇ ਇੱਕ ਖਰਚ ਦੋ ਪੈਸਾ, ਇਸ ਉਮੀਦਵਾਰ ਨੂੰ ਲੋੜ ਹੈ, ਇਸ ਉਮੀਦਵਾਰ ਦੇ ਲਈ ਪੈਸਾ ਲਾ ਦਿਓ, ਆਪਾਂ ਜਿੱਤ ਸਕਦੇ ਹਾਂ, ਐਂ ਆ, ਉਹ ਜਿਹੜਾ ਮੈਨੇਜ ਕਰਨ ਵਾਲੀ ਧਿਰ ਸੀ, ਉਹਨਾਂ ਚੋਂ ਇੱਕ ਧਿਰ ਤਿਹਾੜ ਬੈਠੀ ਹੈ ਤੇ ਇੱਕ ਧਿਰ ਲੰਡਨ ਨੂੰ ਉੱਡ ਗਈ।
ਹੂੰ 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 ਠੀਕ ਹੈ ਜੀ।
ਤੁਸੀਂ ਇਹ ਦੇਖੋ ਨਾ ਕਿ ਉਹ ਸੱਗੀ ਨਾਲ ਪਰਾਂਦਾ, kejriwal ਪੰਜਾਬ ਆਉਂਦੇ ਸੀ ਤਾਂ ਸੰਦੀਪ ਪਾਠਕ ਤੇ ਰਾਘਵ ਚੱਢਾ ਨਾਲੇ ਆਉਂਦੇ ਸੀ,
ਹੂੰ ਨਾਲ ਹੀ ਆਉਂਦੀ ਸੀ, ਬਿਲਕੁਲ ਸਹੀ ਹੈ ਜੀ।
kejriwal ਆ ਨਹੀਂ ਸਕਦੇ, ਮਨੀਸ਼ ਸਿਸੋਦੀਆ ਵੀ ਅੰਦਰ ਨੇ, ਸੰਜੇ ਸਿੰਘ ਨੂੰ ਜ਼ਮਾਨਤ ਤਾਂ ਮਿਲ ਗਈ ਪਰ ਉਹ ਦਿੱਲੀ ਵਾਲੇ ਮਸਲੇ ਤੇ ਉੱਥੇ ਬੈਠੇ ਨੇ, ਤੇ ਸੰਦੀਪ ਪਾਠਕ ਨੂੰ ਲੱਗਦਾ ਕਿਤੇ ਦਿੱਲੀ ਵਾਲੀ ਕੁਰਸੀ ਮੈਨੂੰ ਵੀ ਨਾ ਮਿਲਣੀ ਹੋਵੇ, ਇਸ ਲਈ ਜੇ ਮੈਂ ਮਾੜਾ ਜਿਹਾ ਲਾਂਭੇ ਹੋ ਗਿਆ ਤਾਂ ਆਤਸ਼ੀ ਨਾ ਬੈਠ ਜਾਵੇ, ਆਤਸ਼ੀ ਨੂੰ ਲੱਗਦਾ ਜੇ ਮੈਂ ਪਰੀ ਹੋ ਗਈ ਤਾਂ ਕਿਤੇ ਸੌਰਵ ਭਾਰਦਵਾਜ ਨਾ ਬੈਠ ਜਾਵੇ, ਭਾਰਦਵਾਜ ਨੂੰ ਲੱਗਦਾ ਕਿ ਜੇ ਅਸੀਂ ਪਰੇ ਹੋ ਗਏ ਤਾਂ ਕਿਤੇ ਅਨੀਤਾ kejriwal ਨਾ ਬੈਠ ਜਾਵੇ, ਇਸ ਲਈ ਉਹ ਤਾਂ ਦਿੱਲੀ ਨਹੀਂ ਛੱਡਣਾ ਚਾਹੁੰਦੇ।
ਹੂੰ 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 ਹੂੰ
ਤੇ ਉਧਰੋਂ ਲੰਡਨ ਵਾਲਾ ਮੁੜ ਨਹੀਂ ਰਿਹਾ। ਇਸ ਲਈ ਪੰਜਾਬ ਦੇ ਵਿੱਚ ਫਿਰ ਜਿਹੜੀ ਮੈਨੇਜਮੈਂਟ ਹੈ ਉਹ ਵੀ ਕੰਮ ਨਹੀਂ ਕਰ ਰਹੀ।
ਜੀ।
ਪਰ ਇਹ ਸਭ ਦੇ ਵਿੱਚ ਕੌਮੀ ਪੱਧਰ ਦੇ ਲੀਡਰ ਬਣੇ ਹੋਏ ਨੇ ਭਗਵੰਤ ਮਾਨ ਜੀ। ਉਹ ਕਹਿੰਦੇ ਕੋਈ ਨਾ, ਪੰਜਾਬ ਦੀਆਂ ਤਾਂ ਮੈਂ ਮੂੰਹ ਜ਼ਬਾਨੀ ਕਹਿਤਾ ਨਾ ਤੇਰਾਂ ਜ਼ੀਰੋ ਤੇ ਤਾਂ ਹੋ ਗਈਆਂ, ਪਹਿਲਾਂ ਮੈਨੂੰ ਦੇਸ਼ 'ਚ ਪ੍ਰਚਾਰ ਕਰਨ ਦਿਓ, ਹਜੇ ਮੌਕਾ ਹੈ, ਸੱਤਵੇਂ ਗੇੜ 'ਚ ਦੇਖਾਂਗੇ ਪੰਜਾਬ ਤਾਂ।
ਹੂੰ। ਅੱਛਾ, ਠੀਕ ਹੈ। ਹੂੰ।
ਤੇ ਉਹਨਾਂ ਨੂੰ ਉਹ 'ਚ ਸਵਾਦ ਬਹੁਤ ਆਉਂਦਾ, ਆਪਾਂ ਪਹਿਲਾਂ ਵੀ ਇੱਕ ਵਾਰ ਗੱਲ ਕੀਤੀ ਹੈ।
ਹੂੰ।
ਇਸ ਲਈ ਉਹ ਕਦੇ ਅਸਾਮ ਨੂੰ ਚੱਲ, ਕਦੇ ਰਾਜਸਥਾਨ ਨੂੰ ਚੱਲ, ਕਦੇ ਗੁਜਰਾਤ ਨੂੰ ਚੱਲ, ਕਦੇ ਦਿੱਲੀ ਚੱਲ, ਤੇ ਉਹ ਆਪਣਾ ਰੋਡ ਸ਼ੋਅ 'ਚ ਮਗਨ ਨੇ।
ਹੂੰ, ਜੀ ਜੀ ਬਿਲਕੁਲ।
ਹਾਂ, ਕਦੇ ਕਦੇ ਵਿੱਚ ਨੂੰ ਆਉਂਦੇ ਨੇ ਪੰਜਾਬ, ਇੱਕ ਦੀ ਵੀਡੀਓ ਕਹਿ ਲਓ ਜੀ ਫਤਿਹਗੜ੍ਹ ਸਾਹਿਬ ਦੇ ਵਿੱਚ ਮੈਂ ਵਰਦੇ ਮੀਂਹ 'ਚ ਵੀ ਕਰਤਾ ਪ੍ਰਚਾਰ ਹੈਂ, ਤੇ ਉਹ ਵੀਡੀਓ ਪਾ ਦੋ ਤੇ ਹਲਾ।
ਜੀ।
ਪਰ ਕਿੰਨੇ ਹੀ ਉਮੀਦਵਾਰਾਂ ਨੂੰ ਸਮਾਂ ਦੇ ਕੇ ਵੀ ਮੁੱਖ ਮੰਤਰੀ ਨਹੀਂ ਪਹੁੰਚੇ।
ਹੂੰ।
ਤੇ ਫਿਰ ਇਹਦਾ ਮਤਲਬ ਕੀ ਮੰਨੀਏ ਕਿ ਤੁਹਾਡਾ ਸਿਸਟਮ ਨਹੀਂ ਬਣਿਆ। ਪੰਜਾਬ 'ਚ ਇੱਕ ਪਹਿਲੂ ਇਹ ਵੀ ਹੈਗਾ ਕਿ ਆਮ ਆਦਮੀ ਪਾਰਟੀ ਕੋਲ ਜਥੇਬੰਦਕ ਢਾਂਚਾ ਨਹੀਂ,
ਜੀ।
ਪਰ ਜਦੋਂ ਪੰਜਾਬ ਨੇ ਇਹਨਾਂ ਨੂੰ ਜਿਤਾਇਆ ਸੀ ਜਾਂ ਜਥੇਬੰਦਕ ਢਾਂਚਾ ਨਹੀਂ ਦੇਖਿਆ, ਚਾਹੇ ਚਾਰ ਐਮਪੀ ਜਿਤਾਏ, ਚਾਹੇ ਵਿਰੋਧੀ ਧਿਰ 'ਚ ਬਿਠਾਏ ਪਹਿਲੀ ਵਾਰ,
ਉਦੋਂ ਵੀ ਹੈ ਨਹੀਂ ਸੀਗਾ। ਹੂੰ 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 ਬਿਲਕੁਲ ਸਹੀ ਜੀ।
ਪਰ ਉਸ ਸਮੇਂ ਇੱਕ ਲਹਿਰ ਸੀ। ਹੁਣ ਤੁਹਾਡੀ ਕਾਰਗੁਜ਼ਾਰੀ ਦੇ ਹਵਾਲੇ ਨਾਲ ਤੁਹਾਨੂੰ ਵੋਟ ਪੈਣੀ ਹੈ, ਘੱਟੋ ਘੱਟ ਦੋ ਸਾਲ ਤਾਂ ਤੁਹਾਡੇ ਕੋਲ ਹੋ ਗਏ ਨਾ।
ਹੂੰ। ਹਾਂਜੀ ਹਾਂਜੀ ਬਿਲਕੁਲ।
ਸੋ ਉਸ ਕਾਰਗੁਜ਼ਾਰੀ ਦੇ ਵਿੱਚੋਂ ਤੁਹਾਡੇ ਕੋਲ ਕੀ ਕੁਛ ਹੈ? ਖਡੂਰ ਸਾਹਿਬ ਦੇ ਉਮੀਦਵਾਰ ਇਹਨਾਂ ਦੇ ਪੰਜਾਬ ਦੇ ਮੰਤਰੀ ਜਿਹੜੇ ਹੈ ਮਤਲਬ ਸਾਡੇ ਰਾਮਗੜੀਆ ਭਾਈਚਾਰਾ ਤੇ ਸੁਨਿਆਰਾ ਭਾਈਚਾਰੇ ਨਾਲ ਉਲਝ ਚੁੱਕੇ ਨੇ, ਹੈਨਾ, ਉਹ ਲਾਲਜੀਤ ਭੁੱਲਰ ਦਰਬਾਰ ਸਾਹਿਬ ਗਏ ਸੀਗੇ ਤੇ ਦਰਬਾਰ ਸਾਹਿਬ ਮੱਥਾ ਟੇਕ ਕੇ ਜਦੋਂ ਲੰਘ ਰਹੇ ਸੀਗੇ ਬਾਹਰ ਤੇ ਕਹਿੰਦੇ ਜੀ ਉੱਥੇ ਸੰਗਤ ਨੇ ਘੇਰ ਲਿਆ।
ਹੂੰ। ਹਾਂਜੀ ਹਾਂਜੀ ਲਾਲਜੀਤ ਭੁੱਲਰ। ਹੂੰ। ਹੂੰ।
ਕਹਿੰਦੇ ਜੀ ਬੜੇ ਅਦਬ ਨਾਲ ਸਵਾਲ ਕੀਤਾ ਪ੍ਰਕਰਮਾਂ ਦੇ ਵਿੱਚ ਕਿ ਜੀ ਤੁਹਾਤੋਂ ਆਸਾਂ ਬਹੁਤ ਸੀ, ਹੁਣ ਆਸਾਂ ਤਾਂ ਮੁੱਕ ਗਈਆਂ ਸਾਡੀਆਂ, ਜੇ ਹੋਰ ਨਹੀਂ ਘੱਟੋ ਘੱਟ ਮਾਵਾਂ ਦੇ ਪੁੱਤੇ ਵਿਚਾਰੋ ਚਿੱਟਾ ਤਾਂ ਮੁਕਾ ਦਿਓ।
ਹੂੰ। ਹੂੰ।
ਇਹ ਸੱਚਖੰਡ ਦਰਬਾਰ ਸਾਹਿਬ ਦੀ ਪ੍ਰਕਰਮਾ 'ਚ ਖੜ ਕੇ ਇੱਕ ਆਮ ਸ਼ਰਧਾਲੂ ਦਾ ਪੰਜਾਬ ਦੇ ਮੰਤਰੀ ਨੂੰ ਕੀਤਾ ਸਵਾਲ ਨਹੀਂ ਹੈ, ਪੰਜਾਬ ਸਰਕਾਰ ਨੂੰ ਕੀਤਾ ਸਵਾਲ ਹੈ।
ਹਾਂ ਹਾਂਜੀ ਬਿਲਕੁਲ।
ਤੇ ਉੱਥੋਂ ਭਗੌੜਾ ਹੋਏ ਬਿਨਾਂ ਜਵਾਬ ਦੇ ਖਿਸਕੇ।
ਹੂੰ, ਜਵਾਬ ਨਹੀਂ ਆਇਆ। ਹੂੰ।
ਸੋ ਇਸ ਲਈ ਸਰਕਾਰ ਕੋਲ ਇਹਦਾ ਮਤਲਬ ਜਵਾਬ ਵੀ ਨਹੀਂ ਆ, ਤੇ ਸਰਕਾਰ ਕੋਲ ਲੀਡਰ ਵੀ ਨਹੀਂ ਹੈਗੇ ਪ੍ਰਚਾਰ ਲਈ।
ਹੂੰ।
ਸਰਕਾਰ ਨੇ ਜਿਹੜੇ ਮੰਤਰੀ ਲਾਉਣੇ ਸੀ ਆਪਣੇ ਕਿ ਤੁਸੀਂ ਹਲਕਿਆਂ 'ਚ ਜਾ ਕੇ ਕੰਟਰੋਲ ਕਰਿਓ, ਉਹ ਮੰਤਰੀਆਂ ਦੀ ਡਿਊਟੀਆਂ ਵੀ ਨਹੀਂ ਲਾਈਆਂ, ਉਹ ਵੀ ਐਮਐਲਏ ਵਾਂਗ ਆਪਣੇ ਆਪਣੇ ਹਲਕੇ 'ਚ ਬੈਠੇ ਨੇ।
ਹੂੰ। ਹੂੰ।
ਤੇ ਉਮੀਦਵਾਰ ਨੂੰ ਫਿਕਰ ਪਿਆ ਕਿ ਨਾ ਸਟਾਰ ਪ੍ਰਚਾਰ ਕਰ ਰਹੇ ਨੇ, ਨਾ ਸਟਾਰ ਆ ਰਹੇ ਨੇ, ਨਾ ਦਾਣੇ ਆ ਰਹੇ ਨੇ ਚਾਰ, ਨਾ ਫੰਡ ਆ ਰਿਹਾ ਤੇ ਨਾ ਮੁੱਖ ਮੰਤਰੀ ਸਾਹਿਬ ਆ ਰਹੇ ਨੇ।
ਹੂੰ ਹੂੰ। ਹੂੰ।
ਸੋ ਪੂਰੀ ਤਰ੍ਹਾਂ ਚੋਣ ਮੁਹਿੰਮ ਬੇਲਗਾਮ ਹੈ ਜੀ, ਰੱਬ ਆਸਰੇ ਹੈ ਤੇ ਉਮੀਦਵਾਰ ਆਪਣੇ ਸਾਰੇ ਆਪ ਜੁਗਾੜ ਕਰ ਰਿਹਾ।
ਹੂੰ। ਜੀ।
ਕਿੰਨੇ ਕੁ ਪਾਰ ਲੱਗਣਗੇ, ਕਿੰਨੇ ਕੁ ਨਹੀਂ ਲੱਗਣਗੇ, ਇਹ ਤਾਂ ਵੋਟਰਾਂ ਤੇ ਨਿਰਭਰ ਹੈ।
ਹੂੰ, ਜੀ ਜੀ ਬਿਲਕੁਲ ਬਿਲਕੁਲ। ਔਰ ਦੇਖੋ ਗੱਲ ਇਹ ਹੈ ਸ਼ਰਮਾ ਜੀ ਕਿ ਭਗਵੰਤ ਮਾਨ ਦੇ ਵਿੱਚ ਨੋ ਡਾਊਟ ਉਹ ਸਮਰੱਥਾ ਉਹਨਾਂ ਦੇ ਵਿੱਚ ਕਿ ਉਹ ਲੋਕਾਂ ਨੂੰ ਵਰਦੇ ਮੀਂਹ ਦੇ ਵਿੱਚ ਰੋਕ ਸਕਦੇ ਆ। ਉਹਨਾਂ ਵਰਗੇ ਬੁਲਾਰੇ ਹੈ ਨਹੀਂਗੇ, ਉਹਨਾਂ ਵਰਗਾ ਕਰਾਊਡ ਪੁਲਰ ਕੋਈ ਇਸ ਟਾਈਮ ਲੀਡਰ ਨਜ਼ਰ ਨਹੀਂ ਆ ਰਿਹਾ। ਪਰ ਕੀ ਇੱਕ ਮੁੱਖ ਮੰਤਰੀ ਦੇ ਤੌਰ ਤੇ ਵੀ ਉਹ ਐਡੇ ਇੰਨਾ ਐਡੀ ਜ਼ਿਆਦਾ ਵਧੀਆ ਪਰਫਾਰਮੈਂਸ ਹੈ? ਬੁਲਾਰੇ ਤਾਂ ਚਲੋ ਠੀਕ ਹੈ, ਮੁੱਖ ਮੰਤਰੀ ਦੇ ਤੌਰ ਤੇ ਤੁਸੀਂ ਲੰਘੇ ਦਿਨਾਂ ਦੇ ਲੰਘੇ ਇੱਕ ਦੋ ਮਹੀਨਿਆਂ ਦੀਆਂ ਸਰਗਰਮੀਆਂ ਦੇਖ ਲਓ, ਜ਼ਹਿਰੀਲੀ ਸ਼ਰਾਬ ਦੇ ਮਾਮਲੇ ਦੇ ਵਿੱਚ ਕੋਈ ਜਵਾਬ ਨਹੀਂ ਆ ਰਿਹਾ।
ਬਸ ਗੱਲ ਇਹ
ਇਹਦੇ ਨਾਲ ਨਾਲ ਜੇ ਕੁੰਵਰ ਵਿਜੇ ਪ੍ਰਤਾਪ ਸਿੰਘ ਦੋਸ਼ ਲਾ ਰਿਹਾ, ਉਹਦੇ ਤੇ ਕੋਈ ਜਵਾਬ ਨਹੀਂਗਾ।
ਨਾ ਨਾ
ਸੁਖਪਾਲ ਖਹਿਰਾ, ਹਾਂਜੀ
ਉਹਨੇ ਹੁਣ ਮੁੱਖ ਮੰਤਰੀ ਹੁਣ ਉਹਨੇ ਮੁੱਖ ਮੰਤਰੀ ਨੂੰ ਘੇਰਿਆ ਕੁੰਵਰ ਵਿਜੇ ਪ੍ਰਤਾਪ ਨੇ,
ਹਾਂਜੀ ਹਾਂਜੀ ਬਿਲਕੁਲ ਮੁੱਖ ਮੰਤਰੀ ਨੂੰ ਘੇਰਿਆ ਜਿਵੇਂ ਤੁਸੀਂ ਦੱਸਿਆ ਸੀਗਾ।
ਉਹਨੇ ਸਿੱਧਾ ਮੁੱਖ ਮੰਤਰੀ ਨੂੰ ਘੇਰ ਲਿਆ ਹੁਣ।
ਹਾਂਜੀ।
ਠੀਕ ਹੈ, ਰਾਘਵ ਚੱਢਾ ਤੋਂ ਬਾਅਦ ਹੁਣ ਮੁੱਖ ਮੰਤਰੀ ਨੂੰ ਘੇਰ ਲਿਆ।
ਹਾਂ
ਹੂੰ। ਉਹ ਏਡੀਜੀਪੀ ਇੰਟੈਲੀਜੈਂਸ ਦੀ ਰਿਪੋਰਟ ਦੇ ਇੱਕ ਦਿਨ ਆਪਾਂ ਮਾਈਨਿੰਗ ਤੇ ਚਰਚਾ ਕੀਤੀ ਸੀਗੀ, ਉਸ ਮਾਮਲੇ 'ਚ ਕੋਈ ਜਵਾਬ ਨਹੀਂ। ਉਹ ਜਿਹੜੀ ਹਰਿਆਣਾ ਪੁਲਿਸ ਨੇ ਮੁੰਡਾ ਮਾਰਿਆ ਜਾਂ ਕੋਈ ਭੰਨ ਤੋੜ ਕੀਤੀ ਆ ਕੇ, ਉਸ ਮਾਮਲੇ 'ਚ ਕੋਈ ਜਵਾਬ ਨਹੀਂਗਾ।
ਨਾ, ਕੋਈ ਜਵਾਬ ਨਹੀਂ।
ਸੋ ਠੀਕ ਹੈ, ਕਰਾਊਡ ਪੁਲਰ ਤੁਸੀਂ ਹੈਗੇ ਆ, ਬੁਲਾਰੇ ਬਹੁਤ ਤਕੜੇ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂਗਾ ਸਾਨੂੰ ਤੁਹਾਡੀ ਸਮਰੱਥਾ ਤੇ।
ਪਰ ਹੁਣ ਤੁਸੀਂ ਮੁੱਖ ਮੰਤਰੀ ਹੋ,
ਹੁਣ ਤੁਸੀਂ ਮੁੱਖ ਮੰਤਰੀ ਹੋ, ਬਿਲਕੁਲ। ਜਿਵੇਂ ਪ੍ਰਧਾਨ ਮੰਤਰੀ ਸਾਹਿਬ ਨਹੀਂ, ਉਹ ਸਟਾਰ ਪ੍ਰਚਾਰਕ ਜ਼ਿਆਦਾ ਤੇ ਪ੍ਰਧਾਨ ਮੰਤਰੀ ਘੱਟ ਨਜ਼ਰ ਆਉਂਦੇ ਆ, ਉਹੋ ਜਿਹਾ ਕੁਛ।
ਹਾਂ ਉਵੇਂ ਹੀ ਸਾਡੇ ਵਾਲੇ ਦਾ ਵੀ ਇਹੀ ਕੰਮ।
ਹਾਂਜੀ ਬਿਲਕੁਲ। ਆਪਾਂ ਅਗਲੀ ਖਬਰ ਦੇ ਵੱਲ ਵਧੀਏ। ਕਹਿੰਦੇ ਕਿਸਾਨਾਂ ਦੀਆਂ ਕੁਰਸੀਆਂ ਮੋਦੀ, ਅਮਿਤ ਸ਼ਾਹ ਤੇ ਜਾਖੜ ਨੂੰ ਉਡੀਕਦੀਆਂ ਰਹੀਆਂ, ਪਰ ਜਦੋਂ ਹੰਸਰਾਜ ਹੰਸ ਬਾਰੇ ਵੀਡੀਓ ਦੇਖੀ ਤਾਂ ਉਦੋਂ ਐਂ ਲੱਗਦਾ ਵੀ ਕਿਸਾਨ ਤਾਂ ਉਡੀਕੀ ਜਾਂਦੇ ਰਹਿੰਦੇ, ਕਦੇ ਕੋਈ ਆਵੇ ਸਹੀ ਤੇ ਉਹਨੂੰ ਸਵਾਲ ਕਰੀਏ।
ਨਹੀਂ। ਦੇਖੋ, ਇਸ ਮੌਕੇ ਪੰਜਾਬ ਦੇ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ ਹਰ ਥਾਂ ਦੇ ਉੱਤੇ ਘੱਟੋ ਘੱਟ ਭਾਜਪਾ ਲੀਡਰਾਂ ਨੂੰ, ਭਾਜਪਾ ਦੇ ਉਮੀਦਵਾਰਾਂ ਨੂੰ ਘੇਰਾਬੰਦੀ ਕਰਕੇ ਸਵਾਲ ਪੁੱਛੇ ਜਾ ਰਹੇ ਨੇ ਤੇ ਕਈ ਥਾਵਾਂ ਤੇ ਆਮ ਆਦਮੀ ਪਾਰਟੀ ਵੀ ਕਰਨੀ ਸ਼ੁਰੂ ਹੋ ਗਈ ਹੈ, ਕਿਉਂਕਿ ਉਹ ਵੀ ਸਰਕਾਰ ਹੈ, ਉਹਨਾਂ ਤੋਂ ਵੀ ਕਿੰਨੇ ਤਰ੍ਹਾਂ ਦੇ ਜਵਾਬ ਨੇ ਔਰ ਉਹ ਸਾਰੇ ਸਵਾਲਾਂ ਨੂੰ ਕਿਸਾਨ ਨੇ ਨਹੀਂ, ਆਵਾਮ ਵੀ ਪੁੱਛਣ ਲੱਗਾ।
ਹੂੰ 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 ਜੀ ਜੀ। ਹੂੰ
ਸੋ ਇਸ ਲਈ ਘੇਰਾਬੰਦੀ ਉਹਨਾਂ ਦੀ ਵੀ ਹੋਣ ਲੱਗੀ ਹੈ। ਪਰ ਇਸ ਸਭ ਦੇ ਦਰਮਿਆਨ ਜੇਕਰ ਆਪਾਂ ਗੱਲ ਕਰੀਏ ਕਿ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ, ਔਰ ਇਹ ਅੰਦੋਲਨ ਰਵਾਇਤੀ ਜਿਹੜੀਆਂ ਕਿਸਾਨੀ ਮੰਗਾਂ ਨੇ ਉਹਨੂੰ ਲੈ ਕੇ ਹੈ, ਕੁਝ ਵਾਅਦੇ ਜਿਹੜੇ ਕੇਂਦਰ ਨੇ ਕੀਤੇ ਸੀ ਉਹਨਾਂ ਨੂੰ ਲੈ ਕੇ ਹੈ।
ਹੂੰ ਹੂੰ ਹੂੰ
ਪਰ ਉਸ ਤੋਂ ਬਾਅਦ ਜਿਹੜੀ ਧੱਕੇਸ਼ਾਹੀ ਸਿਸਟਮ ਨੇ ਕੀਤੀ, ਸਰਕਾਰਾਂ ਨੇ ਕੀਤੀ, ਉਹ ਮੁੰਡਾ ਚੱਕ ਲਿਆ ਉੱਥੋਂ ਏਅਰਪੋਰਟ ਤੋਂ ਹੀ, ਹੈ ਨਾ, ਜਲਵੇੜਾ, ਤੇ ਫਿਰ ਦੋ ਹੋਰ ਸਾਥੀ ਚੱਕੇ ਹੋਏ ਨੇ, ਉਹਨਾਂ ਤਿੰਨਾਂ ਦੀ ਰਿਹਾਈ ਨੂੰ ਲੈ ਕੇ ਇਹਨਾਂ ਨੇ ਟਰੈਕ ਘੇਰ ਲਿਆ, ਰੇਲਵੇ ਟਰੈਕ।
ਹੂੰ ਹੂੰ ਹਾਂਜੀ ਹਾਂਜੀ ਬਿਲਕੁਲ। ਹੂੰ
ਹੁਣ ਉਹ ਕਹਿੰਦੇ ਰੇਲਵੇ ਟਰੈਕ ਜਦ ਤੱਕ ਨਹੀਂ ਛੱਡਣਾ ਜਦ ਤੱਕ ਉਹ ਰਿਹਾਈ ਨਹੀਂ ਹੁੰਦੀ।
ਹੂੰ
ਤੇ ਇੱਧਰ bjp ਵਾਲੇ ਕਹਿੰਦੇ ਕਿ ਕੁਝ ਲੀਡਰਾਂ ਨੇ ਕਹਿਤਾ ਕਿ ਸਾਡਾ ਚੈਲੰਜ ਹੈ, ਗੱਲ ਕਰ ਲਓ, ਕਿਹੜਾ ਮਸਲਾ ਤੁਹਾਡਾ ਦੱਸੋ।
ਹੂੰ
ਉਸ ਚੈਲੰਜ ਨੂੰ ਕਬੂਲ ਕਰਕੇ ਕਿਸਾਨ ਜਥੇਬੰਦੀਆਂ ਜਿਹੜੀਆਂ ਅੰਦੋਲਨ ਕਰ ਰਹੀਆਂ ਨੇ, ਉਹਨਾਂ ਨੇ ਸਵਾਲ ਚਾਹੇ ਉਹੀ ਦੂਸਰੇ ਐਸਕੇਐਮ ਵਾਲੇ ਕੁਝ ਗਿਆਰਾਂ ਸ਼ਾਮਲ ਕਰ ਲਏ, ਹੈਨਾ, ਪਰ ਉਹਨਾਂ ਦਾ ਅੰਦੋਲਨ ਝੰਡਾ ਬੈਨਰ ਸਾਰਾ ਕੁਝ ਆਪਣਾ ਹੈ।
ਠੀਕ ਹੈ ਜੀ। ਹੂੰ
ਇਸ ਲਈ ਉਹਨਾਂ ਨੇ ਕਿਸਾਨ ਭਵਨ ਬੁੱਕ ਕਰਾਇਆ ਚੰਡੀਗੜ੍ਹ 'ਚ।
ਹੂੰ ਹੂੰ
ਬੁੱਕ ਕਰਾ ਕੇ ਕਹਿੰਦੇ ਜੀ ਅਸੀਂ bjp ਲੀਡਰਸ਼ਿਪ ਨੂੰ ਚੈਲੰਜ ਕਰਦੇ ਹਾਂ ਕਿ ਆਜੋ ਸਾਡੇ ਨਾਲ ਟੇਬਲ ਤੇ ਬਹਿ ਕੇ ਗੱਲ ਕਰ ਲਓ, ਤਾਂ ਜੇ ਤੁਸੀਂ ਹਾਰ ਗਏ ਤਾਂ ਤੁਸੀਂ ਸਾਡੀਆਂ ਮੰਗਾਂ ਮੰਨ ਲਓ, ਜੇ ਅਸੀਂ ਹਾਰ ਗਏ ਅਸੀਂ ਅੰਦੋਲਨ ਚੱਕ ਲਾਂਗੇ।
ਠੀਕ ਹੈ ਜੀ। ਹੂੰ
ਉਹਨਾਂ ਨੇ ਬਕਾਇਦਾ ਕੁਰਸੀ ਲਾਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ, amit shah ਦੀ, ਖੇਤੀਬਾੜੀ ਮੰਤਰੀ ਦੀ, ਰਾਸ਼ਟਰੀ ਪ੍ਰਧਾਨ ਭਾਜਪਾ ਦੇ ਜੇਪੀ ਨੱਡਾ ਦੀ, ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਦੀ।
ਠੀਕ ਹੈ ਜੀ। ਠੀਕ ਹੈ ਜੀ।
ਪੰਜੇ ਕੁਰਸੀਆਂ ਲਾਈਆਂ, ਪੰਜਾਂ ਤੇ ਫੋਟੋਆਂ ਲਾਈਆਂ ਤੇ ਸਵੇਰੇ ਨੌ ਵਜੇ ਤੇ ਬੈਠੇ ਤਿੰਨ ਵਜੇ ਤੱਕ ਉਡੀਕਿਆ ਕਿ ਆਜੋ ਭਾਈ ਕੋਈ ਲੀਡਰ ਆਉਣਾ।
ਹੂੰ
ਜਦੋਂ ਕੋਈ ਨਹੀਂ ਬੋੜਿਆ, ਤਿੰਨ ਵਜੇ ਤੋਂ ਬਾਅਦ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਕਹਿੰਦੇ ਜੀ ਸਾਨੂੰ ਭਾਜਪਾ ਦਾ ਚੈਲੰਜ ਅੱਜ ਵੀ ਕਬੂਲ ਸੀ, ਕੱਲ ਨੂੰ ਵੀ ਕਬੂਲ ਹੈ, ਅੱਜ ਅਸੀਂ ਉਡੀਕਿਆ, ਕੱਲ ਨੂੰ ਭਾਜਪਾ ਟਾਈਮ ਦੇ ਦੇਵੇ ਫਿਰ ਅਸੀਂ ਆ ਜਾਂਗੇ ਉੱਥੇ।
ਹੂੰ
ਹੁਣ ਭਾਜਪਾ ਦੱਸ ਦੇਵੇ ਥਾਂ ਵੀ ਉਹਨਾਂ ਦਾ, ਸਮਾਂ ਵੀ ਉਹਨਾਂ ਦਾ, ਤਰੀਕ ਵੀ ਉਹਨਾਂ ਦੀ, ਜਿੱਥੇ ਕਹਿਣਗੇ ਅਸੀਂ ਡਿਬੇਟ ਲਈ ਤਿਆਰ ਹਾਂ। ਸੋ ਇਹ ਪਰ ਸਾਡਾ ਅੰਦੋਲਨ ਕਹਿੰਦੇ ਉਸੇ ਤਰ੍ਹਾਂ ਚੱਲੂਗਾ, ਜਦੋਂ ਜਦੋਂ ਤੱਕ ਮੁੰਡੇ ਰਿਹਾ ਨਹੀਂ ਹੁੰਦੇ ਤਦ ਤੱਕ ਟਰੈਕ ਨਹੀਂ ਛੱਡਦੇ, ਜਦ ਤੱਕ ਮੰਗਾਂ ਨਹੀਂ ਮੰਨਦੀਆਂ ਤਦ ਤੱਕ ਸੜਕਾਂ ਨਹੀਂ ਛੱਡਦੇ।
ਹੂੰ
ਸੋ ਇਸ ਨੂੰ ਲੈ ਕੇ ਉਹ ਅੰਦੋਲਨ ਜਾਰੀ ਹੈ। ਪਰ ਇਹ ਸਭ ਦੇ ਦਰਮਿਆਨ bjp ਲੀਡਰਸ਼ਿਪ ਕਹਿ ਰਹੀ ਆ ਕਿ ਸਾਨੂੰ ਤਾਂ ਉਬਨੀ ਜੋਸ਼ੀ ਹੋਰੀ ਦੱਸ ਰਹੇ ਸੀ, ਕਹਿੰਦੇ ਜੀ ਕਿ ਵੀ ਭਾਜਪਾ ਦੇ ਕਿਸੇ ਲੀਡਰ ਨਾਲ ਤਾਂ ਸੰਪਰਕ ਹੀ ਨਹੀਂ ਸਾਧਿਆ ਇਹਨਾਂ ਨੇ, ਜੇ ਡਿਬੇਟ ਲਈ ਸੱਦਣਾ ਤਾਂ ਕੋਈ ਚਿੱਠੀ ਪੱਤਰ ਕੋਈ ਤਰੀਕ ਸਮਾਂ ਤੈਅ ਹੁੰਦਾ।
ਹੂੰ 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 ਹੂੰ
ਸੋ ਕਹਿੰਦੇ ਸਾਡੇ ਨਾਲ ਕਿਸੇ ਨਾਲ ਰਾਬਤਾ ਹੀ ਨਹੀਂ ਗਾ ਜੀ।
ਨਾ ਕਿਸੇ ਨਾਲ ਤਾਲਮੇਲ, ਨਾ ਕਿਸੇ ਨੂੰ ਸੱਦਿਆ।
ਹੂੰ
ਕਹਿੰਦੇ ਇਹ ਤਾਂ ਸਿਰਫ ਮੀਡੀਆ ਦੇ ਵਿੱਚ ਪ੍ਰਚਾਰ ਕਰਨ ਦਾ ਤਰੀਕਾ ਸੀ ਇਹਨਾਂ ਦਾ, ਸੋ ਆਪਣੀ ਮਸ਼ਹੂਰੀ ਕਰਨ ਆਏ ਸੀ, ਕਹਿੰਦੇ ਉਹ ਕਰ।
ਜੀ
ਹੁਣ ਕੌਣ ਸੱਚ ਬੋਲਦਾ ਕੌਣ ਝੂਠ ਬੋਲਦਾ ਇਹ ਤਾਂ ਰੱਬ ਜਾਣੇ, ਪਰ ਉਹ ਕਹਿੰਦੇ ਜੀ ਅਸੀਂ ਡਿਬੇਟ ਲਈ ਬੁਲਾਏ ਸੀ, ਇਹ ਆਏ ਨਹੀਂ, ਉਹ ਕਹਿੰਦੇ ਸਾਨੂੰ ਸੱਦਿਆ ਹੀ ਨਹੀਂ।
ਹੂੰ
ਸੋ ਪਰ ਸੱਦਿਆ ਤਾਂ ਵੀ ਨਹੀਂ ਆਏ, ਨਹੀਂ ਸੱਦਿਆ ਤਾਂ ਵੀ ਨਹੀਂ ਆਏ, ਹੈਂ ਸੁਨੇਹਾ ਗਿਆ ਨਹੀਂ ਗਿਆ, ਇਹ ਮਸਲੇ ਵੱਖਰੇ ਨੇ, ਪਰ ਮਸਲੇ ਤਾਂ ਜਿਉਂਦੇ ਤਿਉਂ ਨੇ ਜਿਹੜੀ ਕਿਸਾਨੀ ਨਾਲ ਜੁੜੇ ਨੇ ਨਾ, ਉਹਨਾਂ ਤੋਂ ਤਾਂ ਅਣਜਾਣ ਨਹੀਂ।
ਤਾਂ ਵੀ ਨਹੀਂ ਆਏ। ਹੂੰ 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 ਬਿਲਕੁਲ
ਜੇ ਸੱਦੇ ਤੋਂ ਅਣਜਾਣ ਹੈ ਭਾਜਪਾ ਤਾਂ ਕਿਸਾਨੀ ਮਸਲਿਆਂ ਤੋਂ ਤਾਂ ਅਣਜਾਣ ਨਹੀਂ, ਉਹ ਤਾਂ ਦਿੱਲੀ ਤੱਕ ਤੁਹਾਨੂੰ ਸੁਨੇਹਾ ਦੇ ਕੇ ਆਏ ਹੋਏ ਨੇ।
ਹੂੰ
ਸੋ ਉਸ ਮਸਲਿਆਂ ਤੋਂ ਭੱਜਦੇ ਹੋਏ ਭਾਜਪਾ ਲੀਡਰ ਦੂਰ ਹੋ ਰਹੇ ਨੇ, ਪਰ ਉਹਦੀ ਚੁਣੌਤੀ ਦਾ ਸਾਹਮਣਾ ਪੰਜਾਬ 'ਚ ਸਾਰੀਆਂ ਪਾਰਟੀਆਂ ਨੂੰ ਕਰਨਾ ਪੈ ਰਿਹਾ। congress ਆਪਣੇ ਕਾਟੋ ਕਲੇਸ਼ 'ਚ ਉਲਝੀ ਆ, ਅਕਾਲੀ ਦਲ ਦੇ ਪੈਰ ਨਹੀਂ ਲੱਗ ਰਹੇ, ਆਮ ਆਦਮੀ ਪਾਰਟੀ ਦੀ ਚੋਣ ਮੁਹਿੰਮ ਬੇਲਗਾਮ ਹੈ, ਤੇ ਭਾਜਪਾ ਨੂੰ ਪਿੰਡਾਂ 'ਚ ਵੜਨ ਦਿੱਤਾ ਜਾ ਰਿਹਾ। ਇਸ ਲਈ ਐਤਕੀਂ ਆਮ ਵੋਟਰ ਵੀ ਹੈਰਾਨ ਪਰੇਸ਼ਾਨ ਹੈ ਕਿ ਹੋਊਗਾ ਕੀ ਪੰਜਾਬ 'ਚ, ਤੇ ਮਾਹਿਰਾਂ ਨੂੰ ਤਾਂ ਹੋਣਾ ਹੀ ਹੋਣਾ, ਮਾਹਿਰਾਂ ਨੂੰ ਵੀ ਕਿਸੇ ਨੂੰ ਸਮਝ ਨਹੀਂ ਆ ਰਿਹਾ ਕਿ ਐਤਕੀਂ ਨਤੀਜੇ ਕਿੱਧਰ ਨੂੰ ਜਾਣੇ ਆ।
ਜੀ ਜੀ ਉਹ ਆਪਾਂ ਮੈਥਮੈਟਿਕਸ ਇਕੁਏਸ਼ਨਾਂ ਹੱਲ ਕਰਦੇ ਹੁੰਦੇ ਸੀ ਨਾ, ਉਹਦੇ ਚ ਕੋਈ ਆਧਾਰ ਲਿਆ ਜਾਂਦਾ ਸੀਗਾ ਹੱਲ ਕਰਨ ਨੂੰ, ਤੁਰਨ ਤੁਰਦੇ ਸੀ ਜਦੋਂ ਮੰਨ ਲਓ ਆ ਆ ਇੰਨਾ, ਉਹ ਆਧਾਰ ਹੀ ਨਹੀਂ ਮਿਲ ਰਿਹਾ ਤੇ ਹੁਣ ਮਾਹਰ ਵਿਚਾਰੇ ਕੀ ਕਰਨ, ਮਾਹਰ ਵੀ ਉਂਗਲਾਂ ਦੇ ਟੋ ਪੋਟੇ ਭੰਨ ਭੰਨ ਕੇ ਥੱਕ ਗਏ ਨੇ।
ਕੀ ਕਰ
ਪਰ ਅਸਲ ਦੇ ਵਿੱਚ ਜਿਹੜਾ ਇਹ ਸਵਾਲ ਕਰਨ ਦਾ ਤਰੀਕਾ ਹੈ ਜਮਹੂਰੀਅਤ ਦੇ ਵਿੱਚ, ਡੈਮੋਕ੍ਰੈਟਿਕ ਸਿਸਟਮ ਦੇ ਵਿੱਚ, ਇਹ ਤੋਂ ਬਿਹਤਰ ਤੇ ਸ਼ਾਨਦਾਰ ਤਰੀਕਾ ਨਹੀਂ ਹੋ ਸਕਦਾ। ਕਮਾਲ ਦੀ ਗੱਲ ਹੈ ਕਿ ਇਹ ਸੰਵਿਧਾਨ ਦੇ ਰਾਖੇ ਭਾਜਪਾਈ, ਜਿਵੇਂ ਆਪਾਂ ਅਕਸਰ ਹੀ ਚਰਚਾ ਕਰਦੇ ਹੁੰਦੇ ਹਾਂ ਸ਼ਰਮਾ ਜੀ, ਆਪਣੇ ਆਪ ਨੂੰ ਕਲੇਮ ਕਰਦੇ ਕਿ ਅਸੀਂ ਬਹੁਤ ਵੱਡੇ ਦੇਸ਼ ਭਗਤ ਹੈ, ਤੇ ਜਿਹੜਾ ਇੱਕ ਬੇਸਿਕ ਜਿਹਾ ਤਰੀਕਾ ਜਮਹੂਰੀਅਤ ਨੂੰ ਬਚਾਉਣ ਦਾ ਜਾਂ ਜਮਹੂਰੀਅਤ ਦੇ ਵਿੱਚ ਆਪਣੀ ਗੱਲ ਰੱਖਣ ਦਾ, ਉਸ ਤਰੀਕਾਕਾਰ ਨੂੰ ਅਪਣਾ ਹੀ ਨਹੀਂ ਰਹੇ ਇਹ।
ਹੂੰ
ਤੇ ਕਿਹੜੀ ਚੀਜ਼ ਨੂੰ ਇਹ ਸੰਵਿਧਾਨ ਦੀ ਰਾਖੀ ਮੰਨਦੇ ਨੇ ਤੇ ਕਿਹੜੀ ਚੀਜ਼ ਨੂੰ ਦੇਸ਼ ਭਗਤੀ।
ਨਾ ਨਾ ਬਿਲਕੁਲ ਵੀ
ਜੀ ਅਗਲੀ ਖਬਰ ਦੇ ਵੱਲ ਵਧੀਏ। ਸ਼ਰਮਾ ਜੀ, ਹਮੇਸ਼ਾ ਹਰ ਕੋਈ ਉਮੀਦਵਾਰ, ਚਾਹੇ ਕੋਈ ਮੈਂਬਰੀ ਲੜੇ, ਚਾਹੇ ਕੋਈ ਬਲਾਕ ਸੰਮਤੀ ਲੜੇ, ਜ਼ਿਲ੍ਹਾ ਪ੍ਰੀਸ਼ਦ ਲੜੇ, ਚੇਅਰਮੈਨੀ ਲੜੇ, ਕੋਈ ਐਮ ਐਲ ਏ ਲੜੇ, ਐਮ ਪੀ ਲੜੇ, ਕੋਈ ਕੋਈ ਵੀ ਚੋਣ ਲੜੇ, ਉਹ ਉਹਦੀ ਦੌੜ ਹੁੰਦੀ ਹੈ ਅਖੀਰ ਤੱਕ ਕਿ ਮੈਂ ਜਿੱਤਾਂ ਜਿੱਤਾਂ। ਪਰ amritsar ਦੇ ਮਾਮਲੇ ਦੇ ਵਿੱਚ ਇਹ ਗੱਲ ਵਿਲੱਖਣ ਕਿਉਂ ਆ? ਸਵਾਲ ਬੜਾ ਓਪਰਾ ਜਿਹਾ ਤੇ ਬੜਾ ਵਿਲੱਖਣ ਜਿਹਾ। ਕਹਿੰਦੇ amritsar ਦੇ ਉਮੀਦਵਾਰ ਜਿੱਤਣਾ ਚਾਹੁੰਦੇ ਨੇ ਕਿ ਹਰਨਾ ਚਾਹੁੰਦੇ ਨੇ? ਹਰਨਾ ਕੌਣ ਚਾਹੁੰਦਾ ਹੈ ਸ਼ਰਮਾ ਜੀ?
ਪ੍ਰਵੀਨ ਜੀ ਬਿਲਕੁਲ। ਪੰਜਾਬ ਦਾ ਨਾ ਇੱਕ ਵਿਧਾਨ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ,
ਜੀ।
ਅਨੰਦਪੁਰ ਸਾਹਿਬ ਵਿਧਾਨ ਸਭਾ ਹਲਕੇ ਲਈ ਇਹ ਇੱਕ ਧਾਰਨਾ ਬਣ ਚੁੱਕੀ ਹੈ ਕਿ ਉੱਥੋਂ ਜਿਹੜਾ ਜਿੱਤ ਜਵੇ ਉਹਦੀ ਪੰਜਾਬ 'ਚ ਸਰਕਾਰ ਬਣ ਜਾਂਦੀ ਹੈ।
ਹੂੰ ਹੂੰ ਠੀਕ ਹੈ
ਔਰ ਇਹ ਇਹ ਪ੍ਰੈਕਟੀਕਲੀ ਮੈਂ ਜਦ ਤੋਂ ਪੱਤਰਕਾਰੀ ਸ਼ੁਰੂ ਕੀਤੀ ਹੈ ਮੈਂ ਤਦ ਤੋਂ ਦੇਖਦਾ ਆ ਰਿਹਾ।
ਠੀਕ ਹੈ ਠੀਕ ਹੈ।
ਮਤਲਬ ਵੈਸੇ ਹੁਣ ਇਹ ਹਲਕੇ ਚੇਂਜ ਵੀ ਹੋਏ ਨੇ, ਪਹਿਲਾਂ ਨੰਗਲ ਅਲੱਗ ਵਿਧਾਨ ਸਭਾ ਹਲਕਾ ਸੀ, ਸ਼੍ਰੀ ਅਨੰਦਪੁਰ ਸਾਹਿਬ ਅਲੱਗ ਸੀ।
ਹੂੰ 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 ਹੂੰ
ਉਸ ਸਮੇਂ ਵੀ ਅਨੰਦਪੁਰ ਸਾਹਿਬ ਹਲਕੇ ਤੋਂ ਜਿਹੜਾ ਜਿੱਤਦਾ ਸੀ ਉਸੇ ਪਾਰਟੀ ਦੀ ਸਰਕਾਰ ਪੰਜਾਬ 'ਚ ਬਣ ਜਾਂਦੀ ਸੀ, ਉਸੇ ਪਾਰਟੀ ਦਾ ਮੁੱਖ ਮੰਤਰੀ ਬਣ ਜਾਂਦਾ ਸੀ।
ਹੂੰ ਠੀਕ ਹੈ ਜੀ।
ਇਸ ਇਸ ਵਰਤਾਰੇ ਦੇ ਵਿੱਚ ਅਸੀਂ ਉੱਥੇ ਇਹ ਵਰਤਾਰਾ ਹੁੰਦਾ ਦੇਖਦੇ ਰਹੇ।
ਹੂੰ
ਸੋ ਪਰ ਹੁਣ ਇਕੱਠਾ ਵੀ ਹੋ ਗਿਆ, ਅਨੰਦਪੁਰ ਸਾਹਿਬ ਤੇ ਨੰਗਲ ਹੁਣ ਇੱਕ ਹਲਕਾ ਆ ਗਿਆ, ਰੋਪੜ ਸ਼ਹਿਰ ਪੂਰਾ ਇੱਕ ਪਾਸੇ ਚਲਾ ਗਿਆ। ਸੋ ਇਸ ਲਈ ਉਸ ਹਵਾਲੇ ਨਾਲ ਹੁਣ ਵੀ ਹੋਈ ਹੈ।
ਹੂੰ
ਮਤਲਬ ਇੱਥੋਂ ਜਦੋਂ ਕਹਿੰਦੇ ਜੀ ਗਿਆਨੀ ਜੈਲ ਸਿੰਘ ਜਿੱਤੇ, ਹੈ ਨਾ, ਤਾਂ ਵੀ ਮਤਲਬ ਕਿ ਸਰਕਾਰ congress ਦੀ ਬਣੀ ਹੈ।
ਹੂੰ ਹੂੰ congress ਦੀ ਬਣੀ, ਠੀਕ ਹੈ ਜੀ।
ਇੱਥੋਂ ਆ ਜਦੋਂ ਰਮੇਸ਼ ਦੱਤ ਜਿੱਤੇ ਤਾਂ congress ਦੀ ਸਰਕਾਰ ਬਣ ਗਈ ਹੈ, ਮਾਸਟਰ ਤਾਰਾ ਸਿੰਘ ਲਾਡਲ ਜਿੱਤੇ ਤਾਂ ਅਕਾਲੀ ਦਲ ਦੀ ਬਣ ਗਈ ਹੈ।
ਹੂੰ ਹੂੰ ਹੂੰ
ਇਸੇ ਤਰ੍ਹਾਂ ਮਤਲਬ ਕਿ ਜਦੋਂ ਹੁਣ ਰਾਣਾ ਕੇਪੀ ਜੇ ਜਿੱਤਦੇ ਰਹੇ ਨੇ ਤਾਂ congress ਦੀ ਬਣ ਗਈ ਹੈ ਜੀ।
ਹੂੰ
ਜਦੋਂ ਹੁਣ ਆ ਜਿੱਤ ਗਏ ਆਪਣਾ ਹਰਜੋਤ ਬੈਂਸ ਤਾਂ ਆਮ ਆਦਮੀ ਪਾਰਟੀ ਦੀ ਬਣ ਗਈ। ਉੱਥੇ ਧਾਰਨਾ ਬਣੀ ਹੈ।
ਠੀਕ ਹੈ ਜੀ।
ਇਸੇ ਤਰ੍ਹਾਂ amritsar ਹਲਕੇ ਦੇ ਵਿੱਚ ਇੱਕ ਧਾਰਨਾ ਹੈ ਕਿ amritsar lok sabha ਹਲਕੇ 'ਚ ਜਿਹੜਾ ਮੈਂਬਰ ਪਾਰਲੀਮੈਂਟ ਹਾਰ ਜਵੇ ਉਹਦੀ ਸਰਕਾਰ ਨਹੀਂ ਆਉਂਦੀ ਕੇਂਦਰ 'ਚ।
ਹੂੰ ਠੀਕ ਹੈ, ਜਿਹੜਾ ਹਾਰ ਜਾਵੇ,
ਹਾਂ, ਉਹਦੀ ਸਰਕਾਰ ਨਹੀਂ ਆਉਂਦੀ ਕਹਿੰਦੇ। ਇਹ ਲਗਭਗ ਦੋ ਹਜ਼ਾਰ ਚਾਰ ਤੋਂ ਮੈਂ ਵਰਤਾਰਾ ਦੇਖ ਰਿਹਾ ਹੈ।
ਠੀਕ ਹੈ। ਹੂੰ
ਦੋ ਹਜ਼ਾਰ ਚਾਰ ਦੇ ਵਿੱਚ ਨਵਜੋਤ ਸਿੰਘ ਸਿੱਧੂ ਭਾਜਪਾ ਵੱਲੋਂ ਚੋਣ ਲੜਨ ਆਏ
ਠੀਕ ਹੈ ਜੀ।
ਤੇ ਬੜੇ ਵੱਡੇ ਮਾਰਜਨ ਨਾਲ ਜਿੱਤੇ, ਪਰ ਕੇਂਦਰ 'ਚ ਮਨਮੋਹਨ ਸਿੰਘ ਦੀ ਸਰਕਾਰ ਆ ਗਈ
ਹੂੰ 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 ਠੀਕ ਹੈ ਜੀ, ਠੀਕ ਹੈ।
ਤੇ ਇਹ ਐਮਪੀ ਬਣ ਕੇ ਵੀ ਬਾਹਰ ਰਹਿ ਗਏ।
ਹੂੰ ਹੂੰ ਹੂੰ
ਚਲੋ ਦੋ ਹਜ਼ਾਰ ਸੱਤ 'ਚ ਜਿਮਨੀ ਚੋਣ ਹੋਈ, ਇਹਨਾਂ ਦਾ ਕੇਸ ਪਟਿਆਲੇ ਵਾਲਾ ਖੁੱਲ ਗਿਆ ਸੀਗਾ ਤੇ ਉਸ ਸਮੇਂ ਵੀ ਜਿਮਨੀ ਚੋਣ ਦੇ ਸਮੇਂ ਵੀ ਨਵਜੋਤ ਸਿੱਧੂ ਜਿੱਤੇ, ਪਰ ਸਰਕਾਰ ਤਾਂ ਮਨਮੋਹਨ ਸਿੰਘ ਵਾਲੀ ਸੀ।
ਹੂੰ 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 ਜੀ ਜੀ।
ਚਲੋ ਦੋ ਹਜ਼ਾਰ ਚਾਰ ਤੋਂ ਲੈ ਕੇ ਆਮ ਚੋਣਾਂ ਤੱਕ ਦੋ ਹਜ਼ਾਰ ਨੌ ਦਾ ਸਮਾਂ ਆ ਗਿਆ। ਦੋ ਹਜ਼ਾਰ ਨੌ ਦੇ ਵਿੱਚ ਦੁਬਾਰਾ ਨਵਜੋਤ ਸਿੱਧੂ ਲੜੇ ਤੇ ਨਵਜੋਤ ਸਿੰਘ ਸਿੱਧੂ ਫਿਰ ਜਿੱਤ ਗਏ ਦੋ ਹਜ਼ਾਰ ਨੌ ਦੇ ਵਿੱਚ,
ਹੂੰ ਹੂੰ
ਪਰ ਦੋ ਹਜ਼ਾਰ ਨੌ ਦੇ ਵਿੱਚ ਵੀ ਸਰਕਾਰ ਤਾਂ ਮਨਮੋਹਨ ਸਿੰਘ ਦੀ ਆ ਗਈ, ਸੋ ਇਹ ਬਾਹਰ ਰਹਿ ਗਏ।
ਹੂੰ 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 ਜੀ।
ਹੁਣ ਦੋ ਹਜ਼ਾਰ ਚੌਦਾਂ ਦੇ ਵਿੱਚ ਕਿ ਅਕਾਲੀ ਭਾਜਪਾ ਗੱਠਜੋੜ ਸੀ ਤੇ ਉਹਨਾਂ ਨੂੰ ਲੱਗਿਆ ਕਿ ਵੀ amritsar ਸੀਟ ਤਾਂ ਗਰੰਟਡ ਸਾਡੀ ਉਹ ਹੈ, ਸਾਡੀ ਉਹ ਝੋਲੀ ਪੈਂਦੀ ਹੈ ਅਕਾਲੀ ਭਾਜਪਾ ਦੀ, ਤੇ ਅਰੁਣ ਜੇਤਲੀ ਨੂੰ ਮਨਾ ਲਿਆ ਕਿ ਤੁਸੀਂ ਕਾਗਜ਼ ਭਰ ਕੇ ਚੱਲ ਜਾਓ ਜੀ, ਬਾਕੀ ਕੰਮ ਸਾਡਾ।
ਹਾਂਜੀ, ਠੀਕ ਹੈ।
ਤੇ ਇੱਧਰੋਂ congress ਨੇ ਕੈਪਟਨ ਅਮਰਿੰਦਰ ਨੂੰ ਉਤਾਰਤਾ ਤੇ ਕੈਪਟਨ ਅਮਰਿੰਦਰ ਖੁੰਡਾ ਕੱਢ ਕੇ ਬੈਠ ਗਏ ਉੱਥੇ ਤੇ ਸੀਟ ਜਿੱਤ ਲਈ ਅਮਰਿੰਦਰ ਸਿੰਘ ਨੇ,
ਹੂੰ ਹੂੰ ਹਾਂਜੀ ਹਾਂਜੀ।
ਪਰ ਕੇਂਦਰ 'ਚ ਸਰਕਾਰ ਭਾਜਪਾ ਦੀ ਆ ਗਈ।
ਹੂੰ <laughs> ਠੀਕ।
ਦੋ ਹਜ਼ਾਰ ਚੌਦਾਂ ਦੇ ਵਿੱਚ ਕੈਪਟਨ ਅਮਰਿੰਦਰ ਜਿੱਤਦੇ ਨੇ, ਸਰਕਾਰ ਮੋਦੀ ਦੀ ਆ ਜਾਂਦੀ ਆ।
ਹੂੰ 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 ਹੂੰ
ਹੁਣ ਪੰਜਾਬ 'ਚ ਆ ਗਈਆਂ ਵਿਧਾਨ ਸਭਾ ਚੋਣਾਂ, ਅਮਰਿੰਦਰ ਸਿੰਘ ਵਿਧਾਨ ਸਭਾ ਚੋਣਾਂ 'ਚ ਚਲੇ ਗਏ ਤੇ ਐਮਐਲਏ ਬਣ ਗਏ ਤੇ ਉਧਰ ਮੁੱਖ ਮੰਤਰੀ ਬਣ ਗਏ, ਤੇ ਇੱਧਰ ਸੀਟ ਖਾਲੀ ਹੋਈ ਤੇ ਰਾਣਾ ਗੁਰਜੀਤ ਜਿਮਨੀ ਚੋਣ ਲੜੇ। ਹੁਣ ਰਾਣਾ ਗੁਰਜੀਤ ਵੀ ਜਿੱਤ ਗਏ congress ਵੱਲੋਂ, ਪਰ ਉਸ ਸਮੇਂ ਵੀ ਸਰਕਾਰ ਤਾਂ ਮੋਦੀ ਦੀ ਸੀ ਨਾ।
ਠੀਕ ਹੈ ਜੀ। ਹੂੰ ਹੂੰ ਹੂੰ
ਚਲੋ ਹੁਣ ਚੌਦਾਂ ਤੋਂ ਬਾਅਦ ਆਮ ਚੋਣਾਂ ਆ ਗਈਆਂ ਜਿਹੜੀਆਂ ਦੋ ਹਜ਼ਾਰ ਉੱਨੀ ਚ ਹੋਣੀਆਂ ਸੀ।
ਹੂੰ ਹੂੰ ਹੂੰ
ਜਦੋਂ ਚੌਦਾਂ ਦੀ ਬਜਾਏ ਦੋ ਹਜ਼ਾਰ ਉੱਨੀ ਦੀਆਂ ਆਮ ਚੋਣਾਂ ਹੋਈਆਂ ਤਾਂ ਗੁਰਜੀਤ ਔਜਲਾ ਫਿਰ ਜਿੱਤ ਗਏ congress ਵੱਲੋਂ, ਤੇ ਪਰ ਚੌਦਾਂ ਵਾਂਗ ਹੀ ਦੋ ਹਜ਼ਾਰ ਉੱਨੀ ਦੇ ਵਿੱਚ ਫਿਰ ਭਾਜਪਾ ਦੀ ਸਰਕਾਰ ਬਣ ਗਈ।
ਹੂੰ ਠੀਕ ਹੈ। ਹੂੰ
ਸੋ ਇਸ ਲਈ ਸਿੱਧੂ ਜਦੋਂ ਜਦੋਂ ਜਿੱਤੇ ਤਦ ਯੂਪੀਏ ਸਰਕਾਰ ਮਨਮੋਹਨ ਵਾਲੀ ਆਉਂਦੀ ਰਹੀ, ਕੈਪਟਨ ਤੇ ਗੁਰਜੀਤ ਔਜਲਾ ਜਦੋਂ ਜਦੋਂ ਜਿੱਤੇ ਤਾਂ ਕੇਂਦਰ ਦੇ ਵਿੱਚ ਭਾਜਪਾ ਦੀ ਸਰਕਾਰ ਆਉਂਦੀ ਰਹੀ।
ਹਾਂਜੀ। ਹੂੰ
ਪਰ ਇੱਥੇ ਕੈਪਟਨ ਅਮਰਿੰਦਰ ਨੇ ਹਰਾਇਆ ਕਿਹਨੂੰ? ਅਰੁਣ ਜੇਤਲੀ ਨੂੰ, ਤੇ ਅਰੁਣ ਜੇਤਲੀ ਹਾਰ ਕੇ ਕੇਂਦਰ 'ਚ ਮੋਦੀ ਸਰਕਾਰ 'ਚ ਮੰਤਰੀ ਜਾ ਬਣੇ।
ਹੂੰ ਮੰਤਰੀ ਬਣ ਗਏ, ਬਿਲਕੁਲ ਸਹੀ ਹੈ।
ਤੇ ਦੋ ਹਜ਼ਾਰ ਉੱਨੀ ਦੇ ਵਿੱਚ ਗੁਰਜੀਤ ਔਜਲਾ ਨੇ ਹਰਾਇਆ ਕਿਹਨੂੰ?
ਹੂੰ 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 ਹੂੰ
ਹਰਦੀਪ ਪੁਰੀ ਨੂੰ, ਤੇ ਹਰਦੀਪ ਪੁਰੀ ਹਾਰ ਕੇ ਵੀ ਮੋਦੀ ਸਰਕਾਰ 'ਚ ਮੰਤਰੀ ਜਾ ਬਣੇ। ਸੋ ਹੁਣ ਇੱਥੇ ਇਸ ਗੱਲ ਨੂੰ ਲੈ ਕੇ ਕਹਿੰਦੇ ਲੋਕ ਸਵਾਦ ਲੈਂਦੇ ਨੇ ਕਿ ਬਾਈ ਇੱਥੇ ਉਮੀਦਵਾਰ ਜਿੱਤਣ ਆਉਂਦੇ ਨੇ ਕਿ ਹਾਰਨ ਆਉਂਦੇ ਨੇ, ਕਿ ਜਿੱਤਣ ਤੋਂ ਬਾਅਦ ਤਾਂ ਸਰਕਾਰ ਨਹੀਂ ਬਣਦੀ, ਮੰਤਰੀ ਨਹੀਂ ਬਣ ਪਾਉਂਦੇ।
ਹੂੰ ਹੂੰ ਹਰ ਕੇ ਮਿਨਿਸਟਰੀ।
ਗੁਰਜੀਤ ਔਜਲਾ ਇਹੀ ਤਾਂ ਕਹੀ ਜਾਂਦਾ ਕਿ ਸਾਡੇ ਨਾਲ ਐਂ ਹੋ ਰਿਹਾ।
ਹੂੰ
ਹੈ ਨਾ। ਤੇ ਇਸ ਲਈ ਕਹਿੰਦੇ ਕਿ ਰਵਨੀਤ ਬਿੱਟੂ ਦਾ ਇਸੇ ਬਹਾਨੇ ਨਾਲ ਕਹਿ ਕੇ ਸ਼ਾਮਲ ਹੋ ਗਿਆ ਭਾਜਪਾ 'ਚ, ਹੈਂ।
ਜੀ। ਹੂੰ ਹੂੰ ਹੂੰ।
ਤੇ ਹੁਣ ਇੱਧਰ ਲੋਕ ਕਹਿੰਦੇ ਕਿ ਨਹੀਂ, ਜਿਹੜਾ ਇੱਥੋਂ ਹਾਰ ਜਾਂਦਾ ਉਹਨੂੰ ਮੰਤਰੀ ਅਹੁਦਾ ਮਿਲਦਾ। ਹੁਣ ਇਹ ਦੇਖਣ ਵਾਲੀ ਗੱਲ ਹੈ ਕਿ ਹਾਰ ਕਿਹਦੇ ਹਿੱਸੇ ਆਉਂਦੀ ਹੈ ਤੇ ਜਿੱਤ ਕਿਹਦੇ ਹਿੱਸੇ, ਜਾਂ ਇਹ ਜਿਹੜੀ ਮਿੱਥ ਚੱਲੀ ਆਉਂਦੀ ਹੈ amritsar ਹਲਕੇ ਨੂੰ ਲੈ ਕੇ ਕਿ ਉਹ ਅਜੇ ਵੀ ਬਰਕਰਾਰ ਰਹੂਗੀ। ਵੈਸੇ ਇਹ ਨਹੀਂ ਗਾ ਕਿ ਇਹ ਤੋਂ ਪਹਿਲਾਂ ਵੀ ਇਦਾਂ ਹੀ ਸੀ।
ਨਹੀਂ ਹਾਂ।
ਇੱਥੋਂ ਰਘੁਨੰਦਰ ਰਘੁਨੰਦਨ ਲਾਲ ਭਾਟੀਆ ਲਗਾਤਾਰ ਜਿੱਤਦੇ ਰਹੇ ਨੇ congress ਦੀ ਟਿਕਟ ਤੇ, ਤੇ congress ਦੀ ਸਰਕਾਰ ਬਣਦੀ ਰਹੀ ਹੈ ਕੇਂਦਰ 'ਚ।
ਹੂੰ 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 ਹੂੰ
ਤੇ ਨਰਸਿਮਹਾ ਰਾਓ ਦੀ ਸਰਕਾਰ ਦੇ ਵਿੱਚ ਤਾਂ ਉਹ ਮੰਤਰੀ ਵੀ ਬਣੇ ਨੇ ਉੱਨੀ ਸੌ ਬਾਨਵੇਂ ਤਰਾਨਵੇਂ ਦੇ ਵਿੱਚ।
ਹੂੰ
ਤੇ ਜਾਂ ਉੱਨੀ ਸੌ ਅਠਾਨਵੇਂ ਦੇ ਵਿੱਚ ਜਦੋਂ ਵਾਜਪਾਈ ਦੀ ਸਰਕਾਰ ਆਈ ਆ ਤਦ ਉਸ ਸਮੇਂ ਇੱਥੋਂ ਭਾਜਪਾ ਦਾ ਉਮੀਦਵਾਰ ਦਇਆ ਸਿੰਘ ਸੋਢੀ ਜਿੱਤਿਆ ਸੀ। ਬੇਸ਼ੱਕ ਕੇਂਦਰੀ 'ਚ ਮੰਤਰੀ ਨਹੀਂ ਬਣਿਆ ਪਰ ਉਹ 'ਚੋਂ ਜਿੱਤਿਆ।
ਜੀ ਜੀ। ਹੂੰ।
ਪਰ ਇਹ ਦੋ ਹਜ਼ਾਰ ਚਾਰ ਤੋਂ ਇਹ ਇਹ ਚੱਲੀ ਆਉਂਦੀ ਹੈ ਪਿਰਤ। ਸੋ ਐਕਟੀ ਦੇਖਦੇ ਹਾਂ ਜੀ ਵੀਹ ਸੌ ਚੌਵੀ 'ਚ ਪਿਰਤ ਕਾਇਮ ਰਹਿੰਦੀ ਹੈ ਜਾਂ ਬਦਲ ਜਾਂਦੀ ਹੈ।
ਜੀ ਜੀ ਬਿਲਕੁਲ, ਇਸੇ ਤਰ੍ਹਾਂ ਬੜੀਆਂ ਰੌਚਕ ਗੱਲਾਂ ਨੇ ਸ੍ਰੀ ਮੁਕਤਸਰ ਸਾਹਿਬ ਵਿਧਾਨ ਸਭਾ ਹਲਕੇ ਦੀਆਂ ਜਦੋਂ ਤੋਂ ਮੈਂ ਦੇਖ ਰਿਹਾ। ਦੋ ਹਜ਼ਾਰ ਦੋ ਦੇ ਵਿੱਚ ਇੱਥੋਂ ਸੁਖਦਰਸ਼ਨ ਸਿੰਘ ਮਰਾੜ ਜਿੱਤੇ, ਉਹ ਆਜ਼ਾਦ ਉਮੀਦਵਾਰ ਸੀਗੇ ਤੇ ਸਰਕਾਰ ਬਣ ਗਈ ਕੈਪਟਨ ਅਮਰਿੰਦਰ ਸਿੰਘ ਦੀ।
ਜੀ।
ਦੋ ਹਜ਼ਾਰ ਸੱਤ ਦੇ ਵਿੱਚ ਕੰਵਰਜੀਤ ਸਿੰਘ ਸਨੀ ਬਰਾੜ ਜਿੱਤ ਗਏ, ਉਹ ਕਾਂਗਰਸੀ ਸੀਗੇ ਤੇ ਸਰਕਾਰ ਆ ਗਈ ਬਾਦਲ ਸਾਹਿਬ ਦੀ। ਦੋ ਹਜ਼ਾਰ ਬਾਰਾਂ ਦੇ ਵਿੱਚ ਕਨਕ ਕਰਨ ਕੌਰ ਬਰਾੜ ਜਿਹੜੇ ਕਿ ਉਹਨਾਂ ਦੇ ਵਾਈਫ ਸੀਗੇ, ਉਹ ਜਿੱਤ ਗਏ ਤੇ ਸਰਕਾਰ ਫਿਰ ਅਕਾਲੀ ਦਲ ਦੀ ਆ ਗਈ।
ਹੂੰ
ਦੋ ਹਜ਼ਾਰ ਸਤਾਰਾਂ ਦੇ ਵਿੱਚ ਕੰਵਰਜੀਤ ਸਿੰਘ ਰੋਜ਼ੀ ਬਰਕੰਦੀ ਜਿੱਤ ਗਿਆ, ਅਕਾਲੀ ਦਲ ਦਾ ਬੰਦਾ, ਸਰਕਾਰ congress ਦੀ ਆ ਗਈ। ਬਾਈ ਚ ਜਾ ਕੇ ਠੀਕ ਹੋਇਆ ਕੰਮ, ਬਾਈ ਚ ਕਾਕਾ ਬਰਾੜਾ ਉੱਥੋਂ ਜਿਹੜਾ ਇਸ ਟਾਈਮ ਫਿਰੋਜ਼ਪੁਰ ਤੋਂ ਲੋਕ ਸਭਾ ਹਲਕੇ ਤੋਂ ਉਮੀਦਵਾਰ ਹੈ ਤੇ ਇਸ ਟਾਈਮ ਸਰਕਾਰ ਵੀ congress ਆਈ ਦੀ ਆਪ ਦੀ ਬਣੀ ਹੈ ਪੰਜਾਬ ਵਿਧਾਨ ਸਭਾ ਦੇ ਵਿੱਚ। ਸੋ
ਢੀਂਡਸਿਆਂ ਤੇ ਭੁੰਦੜ ਹੋਰਾਂ ਲਈ ਇਹ ਖਾਸੀ ਚਰਚਾ ਹੁੰਦੀ ਰਹਿੰਦੀ ਹੈ ਕਿ ਉਹ ਉਹ ਉਲਟ ਜਿੱਤਦੇ ਰਹਿੰਦੇ ਸੀ।
ਹਾਂਜੀ ਹਾਂਜੀ ਬਿਲਕੁਲ, ਉਹ ਉਲਟ ਜਿੱਤਦੇ ਰਹੇ, ਹਾਂਜੀ, ਸਰਕਾਰਾਂ ਚੋਂ ਜਿੱਤ ਹੀ ਨਹੀਂ ਸਕੇ ਬਿਲਕੁਲ।
ਹਾਂ
ਤੇ ਆਪਾਂ ਅਗਲੀ ਖਬਰ ਦੇ ਵੱਲ ਵਧੀਏ, ਗੱਲ ਕਰਕੇ kejriwal ਦੀ। kejriwal ਨੂੰ ਕਹਿੰਦੇ ਜ਼ਮਾਨਤ ਤਾਂ ਨਹੀਂ ਮਿਲੀ ਪਰ ਇੰਸੁਲਿਨ ਮਿਲ ਗਈ।
ਹਾਂ ਪ੍ਰਵੀਨ ਜੀ, ਬਿਲਕੁਲ ਤੇਈ ਤਰੀਕ ਤੱਕ ਉਹਨਾਂ ਦੀ ਨਿਆਇਕ ਹਿਰਾਸਤ 'ਚ ਵਾਧਾ ਸੀ।
ਜੀ ਜੀ।
ਮਤਲਬ ਪਹਿਲਾਂ ਇੱਕ ਅਪ੍ਰੈਲ ਨੂੰ ਉਹ ਉਹਨੂੰ ਨਿਆਇਕ ਹਿਰਾਸਤ 'ਚ ਭੇਜਤਾ ਸੀ ਪੰਦਰਾਂ ਤਰੀਕ ਤੱਕ ਲਈ, ਤੋਂ ਪੰਦਰਾਂ ਨੂੰ ਦੁਬਾਰਾ ਪੇਸ਼ ਕੀਤਾ ਸੀ ਤਾਂ ਉਹ ਤੇਈ ਤੱਕ ਸੀ, ਸੋ ਤੇਈ ਨੂੰ ਦੁਬਾਰਾ ਉਹਨਾਂ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ ਤੇ ਉਹਨਾਂ ਦੀ ਨਿਆਇਕ ਹਿਰਾਸਤ 'ਚ ਸੱਤ ਤਰੀਕ ਤੱਕ ਦਾ ਵਾਧਾ ਹੋ ਗਿਆ, ਹੁਣ ਸੱਤ ਮਈ ਤੱਕ।
ਹੂੰ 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 ਹੂੰ
ਉਧਰ ਕੇ ਗੁਪਤਾ ਦੀ ਵੀ ਨਿਆਇਕ ਹਿਰਾਸਤ 'ਚ ਸੱਤ ਮਈ ਤੱਕ ਦਾ ਵਾਧਾ ਹੋ ਗਿਆ।
ਹੂੰ
ਪਰ ਜਿਹੜੀ ਇਹਨਾਂ ਨੇ ਇੱਕ ਪਟੀਸ਼ਨ ਪਾਈ ਸੀਗੀ ਅਦਾਲਤ ਦੇ ਵਿੱਚ ਕਿ ਜੀ ਮੈਨੂੰ ਹਰ ਰੋਜ਼ ਵੀਡੀਓ ਕਾਨਫਰੈਂਸਿੰਗ ਆਪਣੇ ਡਾਕਟਰਾਂ ਨਾਲ ਪੰਦਰਾਂ ਮਿੰਟ ਕਰਨ ਦੀ ਆਗਿਆ ਦਿੱਤੀ ਜਾਵੇ, ਉਸ ਪਟੀਸ਼ਨ ਤਾਂ ਖਾਰਜ ਕਰਤਾ ਸੀਗਾ ਕਿ ਨਹੀਂ, ਇਹ ਨਹੀਂ ਹੋ ਸਕਦਾ, ਅੰਦਰ ਡਾਕਟਰ ਹੈਗੇ ਨੇ ਤੇ ਜ਼ਿਆਦਾ ਲੋੜ ਹੈ ਤਾਂ ਪੈਨਲ ਬਣਾ ਦਿੰਦੇ ਆ, ਤੇ ਫਿਰ ਤਾਂ ਹਰ ਕੈਦੀ ਲਈ ਏਦਾਂ ਉਪਲਬਧ ਕਰਾਉਣੀ ਪਊਗੀ ਸਾਨੂੰ ਸਹੂਲਤ, ਹਰ ਕੈਦੀ ਦਾ ਅਧਿਕਾਰ ਬਰਾਬਰ ਹੈ, ਤੋ ਸਾਰਿਆਂ ਨੂੰ ਆਪਣੇ ਡਾਕਟਰ ਨਾਲ ਗੱਲ ਕਰਨ ਦਾ ਅਧਿਕਾਰ ਦੇਣਾ ਪਊਗਾ ਸਾਨੂੰ, ਤਾਂ ਏਦਾਂ ਨਹੀਂ ਹੋ ਸਕਦਾ।
ਹੂੰ ਜੀ। ਹੂੰ ਹੂੰ।
ਅੰਦਰ ਤੁਹਾਨੂੰ ਕੋਈ ਸਪੈਸ਼ਲ ਚੈੱਕਅਪ ਦੀ ਲੋੜ ਆ ਤਾਂ ਜੇਲ੍ਹ ਪ੍ਰਸ਼ਾਸਨ ਤੁਹਾਡੇ ਲਈ ਇੱਕ ਪੈਨਲ ਬਣਾ ਕੇ ਡਾਕਟਰਾਂ ਦੀ ਟੀਮ ਉਪਲਬਧ ਕਰਾ ਸਕਦਾ। ਸੋ ਏਮਸ ਦੇ ਹਵਾਲੇ ਨਾਲ ਇੱਕ ਪੈਨਲ ਬਣਿਆ ਸੀ ਤੇ ਉਸ ਪੈਨਲ ਦੇ ਹਵਾਲੇ ਨਾਲ ਜੇਲ੍ਹ ਪ੍ਰਸ਼ਾਸਨ ਕਹਿੰਦਾ, ਜੇਲ੍ਹ ਦੇ ਡਾਕਟਰ ਕਹਿੰਦੇ ਕਿ ਸਾਨੂੰ ਹਦਾਇਤ ਹੋਈ ਜੇ ਦੋ ਸੌ ਤੋਂ ਉੱਪਰ ਜਾਂਦੀ ਹੈ ਇਹਨਾਂ ਦੀ ਸ਼ੂਗਰ, ਫਿਰ ਇਹਨਾਂ ਦੇ ਉਹ ਇਨਸੂਲਿਨ ਲਾਉਣਾ।
ਹਾਂਜੀ। ਹੂੰ ਹੂੰ।
ਉਹ ਕਹਿੰਦੇ ਜੀ ਦੋ ਸੌ ਸਤਾਰਾਂ ਤੱਕ ਰਿਕਾਰਡ ਕੀਤੀ, ਇਸ ਲਈ ਅਸੀਂ ਦੋ ਇਨਸੂਲਿਨ ਦੇ ਟੀਕੇ ਉਹਨਾਂ ਨੂੰ ਉਪਲਬਧ ਕਰਾਏ ਤੇ ਦੋ ਟੀਕੇ ਲਾਏ ਨੇ।
ਠੀਕ ਹੈ।
ਪਰ ਕੁਝ ਧਿਰਾਂ ਜਾਂ ਈਡੀ ਦੀਆਂ ਧਿਰਾਂ ਇਹ ਦਮ ਭਰਦੀਆਂ ਸੀ ਕਿ ਇਹ ਤਾਂ ਸਿਹਤ ਦੇ ਹਵਾਲੇ ਨਾਲ ਜ਼ਮਾਨਤ ਭਾਲਦੇ ਨੇ ਇਹ ਤਾਂ ਸਿਹਤ ਦੀ ਆੜ ਦੇ ਵਿੱਚ ਬਾਹਰ ਆਉਣਾ ਚਾਹੁੰਦੇ ਨੇ ਜੇਲ੍ਹ ਤੋਂ।
ਜੀ,
ਸੋ ਹੁਣ ਜੇਕਰ ਇਹੀ ਹਵਾਲਾ ਸੱਚ ਹੈ ਤਾਂ ਫਿਰ ਅਰਵਿੰਦ kejriwal ਨੂੰ ਜ਼ਮਾਨਤ ਤਾਂ ਨਹੀਂ ਮਿਲੀ, ਪਰ ਇੰਸੁਲਿਨ ਜ਼ਰੂਰ ਮਿਲ ਗਈ। ਸੋ ਉਹ ਕੀ ਆ, ਆਤਸ਼ੀ ਲੈ ਕੇ ਵੀ ਪਹੁੰਚੀ ਸੀ ਜੇਲ੍ਹ ਦੇ ਬਾਹਰ ਇੱਕ ਵਾਰ, ਹੈ ਨਾ, ਕਿਹਾ ਲਓ ਜੀ ਅਸੀਂ ਲੈ ਕੇ ਆਏ ਹਾਂ। ਸੋ ਜੇਲ੍ਹ ਵਾਲੇ ਕਹਿੰਦੇ ਕੋਈ ਨਾ ਜੇ ਲੋੜ ਹੋਊਗੀ ਅਸੀਂ ਦੇ ਦਾਂਗੇ। ਹੁਣ ਕੀ ਈਡੀ ਝੂਠ ਬੋਲਦੀ ਹੈ, ਕੀ ਜੇਲ੍ਹ ਪ੍ਰਸ਼ਾਸਨ ਝੂਠ ਬੋਲਦਾ, ਜਾਂ kejriwal ਦੀ ਧਿਰ ਝੂਠ ਬੋਲਦੀ ਹੈ? ਇਹਨਾਂ ਚੋਂ ਕੋਈ ਤਾਂ ਖੇਡ ਖੇਡ ਰਿਹਾ ਨਾ ਜਾਂ ਉਹ ਧੋਖਾ ਕਰ ਰਿਹਾ kejriwal ਨਾਲ, ਜਾਂ kejriwal ਉਹਨਾਂ ਨੂੰ ਚਤੁਰਾਈ ਨਾਲ ਚਲਾ ਰਿਹਾ।
ਜੀ,
ਸੋ ਕਿਤੇ ਤਾਂ ਗੈਪ ਹੈਗਾ ਕੁਛ ਜਿਹੜਾ ਇਹ ਸਿਹਤ ਦੇ ਮਾਮਲੇ 'ਚ ਖੇਲ ਹੋ ਰਿਹਾ। ਸੋ ਜਾਂ ਤਾਂ ਉਹਨਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ, ਜਾਂ ਉਹ ਆਪਣੀ ਸਿਹਤ ਦੀ ਆੜ ਦੇ ਵਿੱਚ ਕੋਈ ਰਾਜਨੀਤੀ ਖੇਡ ਰਹੇ ਨੇ। ਸੋ ਇਹ ਦੇਖਣ ਦੀ ਗੱਲ ਆ, ਪਰ ਫਿਲਹਾਲ ਜ਼ਮਾਨਤ ਤਾਂ ਅਜੇ ਨਹੀਂ ਮਿਲੀ। ਨਿਆਂਇਕ ਹਿਰਾਸਤ ਦੇ ਵਿੱਚ ਸੱਤ ਮਈ ਤੱਕ ਵਾਧਾ ਹੋ ਗਿਆ ਤੇ ਕੁਝ ਮਾਹਰ ਤਾਂ ਇਹ ਕਹਿੰਦੇ ਨੇ ਕਿ ਇਹ ਹੁਣ ਚਾਰ ਜੂਨ ਦੇ ਨੇੜੇ ਤੇੜੇ ਜ਼ਮਾਨਤ ਮਿਲੂਗੀ, ਨਹੀਂ ਤਾਂ ਫਿਰ ਸ਼ਾਇਦ ਅੱਜ ਵੀ ਨਾ ਮਿਲੇ।
ਜੀ ਜੀ ਸ਼ਰਮਾ ਜੀ, ਇਹਨਾਂ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਸ਼ੁਕਰੀਆ
ਜੀ। ਪ੍ਰੋਗਰਾਮ khabar te najar ਨੂੰ ਆਪਾਂ ਇੱਥੇ ਹੀ ਸਮਾਪਤ ਕਰਾਂਗੇ। ਤੁਹਾਡਾ ਸਾਰਿਆਂ ਦਾ ਵੀ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਜੁੜੇ ਰਹੋ Punjabi radio U S A ਦੇ ਨਾਲ।